ਆਓ ਦੁਬਾਰਾ ਜਿਉਣਾ ਸਿੱਖੀਏ, ਛੱਡੋ ਹੋਈਆਂ ਭੁੱਲਾਂ ਨੂੰ, ਜੀ ਆਇਆਂ ਨੂੰ ਆਓ ਕਹੀਏ ਗੁਲਦਸਤੇ ਦੇ ਫੁੱਲਾਂ ਨੂੰ। ਦੋਸਤੋ, ਅੱਜ ਦੇ Subhash Goyal Health Show ਦੇ ਵਿੱਚ ਮੁੜ ਤੋਂ ਰੌਣਕ ਲੱਗੀ ਹੈ, ਕਿਉਂਕਿ ਅੱਜ ਸਾਡੇ ਮਹਿਮਾਨਾਂ ਵਿੱਚ ਸ਼ਰਮਾ ਜੀ, ਨੂਰੀ ਜੀ, ਰਾਖੀ ਜੀ ਤੇ ਜਗਤਾਰ ਜੱਗੀ ਹੈ। ਆਓ ਸਾਰੇ ਜਾਣੇ ਰਲ ਕੇ ਅੱਜ ਗੱਲ ਕਰਾਂਗੇ ਕਿ ਕਿਵੇਂ ਆਪਾਂ ਇਹ ਨਸ਼ੇ ਦੀ ਜਿਹੜੀ ਦਲਦਲ ਆ ਉਹਦੇ ਵਿੱਚੋਂ ਆਪਣੇ ਪਿਆਰਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਵੱਡਿਆਂ ਨੂੰ ਬਚਾ ਸਕਦੇ ਹਾਂ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਅਵੇਅਰ ਕਰਦੇ ਹੋ ਪੂਰੀ ਦੁਨੀਆ ਦੇ ਵਿੱਚ, ਤੇ ਨਾਲ ਅੱਜ ਸਾਡੇ ਨੂਰੀ ਭੈਣ ਜੀ
ਜੀ।
ਪੁਰਾਣੇ ਪੁਰਾਣੇ ਪਾਪੀ ਮਿਲਾਤੇ,
ਪੁਰਾਣੇ,
ਪਾਪੀ,
ਅਸੀਂ ਸਾਰੇ ਪਾਪੀ ਆ ਜੀ।
ਇਹ ਇਹ ਥੋੜੀ ਇਹ ਥੋੜੀ ਨਵੀਂ ਹੈ ਰਾਖੀ, ਥੋੜੀ ਨਵੀਂ, ਬਾਕੀ ਪੁਰਾਣੇ ਪਾਪੀ ਹੈ।
ਮੈਂ ਤਾਂ ਦੇਵਤੇ ਕਹਿਣ ਲੱਗੀ ਸੀ। ਤੁਸੀਂ ਦੇਵਤੇ ਹੋ,
ਵਾਹ ਜੀ ਵਾਹ,
ਹਾਂ
ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਹੋ, ਇੰਨਾ ਇੰਨੀਆਂ ਖੁਸ਼ੀਆਂ ਦਿੰਦੇ ਹੋ।
ਇਹ ਰਾਜ ਕੀਤਾ। ਬਹੁਤ
ਨਸ਼ਿਆਂ ਦੀ ਗੱਲ ਹੋ ਰਹੀ ਆ ਤਾਂ ਮੈਂ ਇੱਥੋਂ ਸ਼ੁਰੂ ਕਰਦੀ ਹਾਂ। ਨੀ ਮੈਂ ਮਰ ਗਈ ਸਈਓ, ਉੱਠਦਾ ਪੈਗ ਮੰਗਦਾ ਦਾਰੂ ਦਾ।
ਕੀ ਬਾਤ ਹੈ।
ਨੀ ਮੈਂ ਮਰ ਗਈ ਸਈਓ, ਉੱਠਦਾ ਪੈਗ ਮੰਗਦਾ ਦਾਰੂ ਦਾ।
ਕੀ ਬਾਤ ਹੈ।
ਗੋਇਲ ਸਾਹਿਬ, ਦੇਖੋ, ਨਸ਼ਿਆਂ ਦੇ ਨਾਲ ਘਰਾਂ ਦੇ ਵਿੱਚ ਕਲੇਸ਼ ਵੀ ਪੈਂਦਾ ਹੈ ਔਰ ਨਸ਼ਾ ਤੁਹਾਡੀ ਮੱਤ ਮਾਰ ਦਿੰਦਾ, ਤੁਹਾਡੀ ਸਿਹਤ ਨੂੰ ਵੀ ਖਰਾਬ ਕਰਦਾ ਹੈ। ਔਰ ਪਰਮਾਤਮਾ ਨੇ ਪੰਜਾਂ ਤੱਤਾਂ ਦਾ ਸਰੀਰ ਜਿਹੜਾ ਦਿੱਤਾ ਇੱਕ ਇੰਨਾ ਖੂਬਸੂਰਤ, ਆਪਾਂ ਉਹਦੇ ਵਿੱਚ ਕਿੱਦਾਂ ਦੀਆਂ ਚੀਜ਼ਾਂ ਪਾਉਂਦੇ ਆ। ਜ਼ਿੰਦਗੀ ਆਪਾਂ ਨੂੰ ਜੀਣ ਵਾਸਤੇ ਦਿੱਤੀ ਆ, ਕੁਝ ਕਰਨ ਵਾਸਤੇ ਆਏ ਆ ਇਸ ਧਰਤੀ ਦੇ ਉੱਤੇ, ਹੈ ਨਾ ਜੀ?
ਜੀ ਜੀ।
ਹਰ ਬੰਦਾ ਆਪਣਾ ਆਪਣਾ ਕੁਝ ਦੇਣ ਦੇ ਕੇ ਜਾਂਦਾ ਧਰਤੀ ਤੇ, ਪਰ ਜਿਹੜੇ ਨਸ਼ਿਆਂ ਦੇ ਵਿੱਚ ਗਰਕ ਰਹਿੰਦੇ ਨੇ, ਉਹਨਾਂ ਨੂੰ ਹੋਸ਼ ਹੀ ਨਹੀਂ ਹੈਗੀ ਦੁਨੀਆ ਦੀ, ਇੰਨੀ ਖੂਬਸੂਰਤ ਦੁਨੀਆ ਨੂੰ ਦੇਖ ਹੀ ਨਹੀਂ ਪਾਉਂਦੇ ਉਹ। ਤੇ ਨਸ਼ਿਆਂ ਤੋਂ ਕਿੱਦਾਂ ਛੁਟਕਾਰਾ ਪਾਇਆ ਜਾਵੇ ਤੇ ਇਹ ਜਿਹੜਾ ਕੱਚਾ ਕੋਹੜ ਆ, ਇਹਨੂੰ ਆਪਾਂ ਕਿੱਦਾਂ ਘਰਾਂ ਚੋਂ ਬਾਹਰ ਕੱਢੀਏ?
ਐਕਚੁਅਲੀ ਨੂਰੀ ਮੈਡਮ, ਆਪਾਂ ਸਾਰੇ ਜਾਣੇ ਬੈਠੇ ਆ, ਇੱਕ ਮੈਂ ਗੱਲ ਸ਼ੇਅਰ ਕਰਦਾ ਕਿ ਲਗਭਗ ਉੱਨੀ ਸੌ ਬਾਨਵੇਂ ਤੋਂ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ।
ਜੀ
ਬਹੁਤ ਪੁਰਾਣਾ ਇੱਕ ਵਕਤ ਹੋ ਗਿਆ, ਅੱਜ ਤੁਸੀਂ ਕੈਲਕੂਲੇਟ ਕਰੋ ਕਿੰਨਾ ਸਮਾਂ ਹੋ ਗਿਆ ਹੋਊਗਾ।
ਬੱਤੀ ਸਾਲ ਹੋ ਗਏ, ਤੀਹ ਬੱਤੀ ਸਾਲ।
ਅੱਜ ਦੀ ਡੇਟ 'ਚ ਤੀਹ ਬੱਤੀ ਸਾਲ ਹੋ ਗਿਆ। ਇੱਕ ਅਸੀਂ ਆਪਦੀ ਜਿਹੜੀ ਲਾਈਫ ਹੈ, ਜਿਹਦਾ ਗੋਲਡਨ ਲਾਈਫ ਦਾ ਪੀਰੀਅਡ ਆ, ਅਸੀਂ ਇਸ ਕੰਮ ਤੇ ਲਗਾਇਆ, ਸਾਡੇ ਸਾਰੇ ਸਟਾਫ ਨੇ ਲਾਇਆ, ਮੇਰੇ ਨਾਲ ਮੇਰਾ ਸਟਾਫ ਵੀ ਬੁੱਢਾ ਹੋ ਗਿਆ ਕੰਮ ਕਰਦੇ ਕਰਦੇ। ਪਰ ਅਸੀਂ ਨਾ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਔਰ ਦਿੱਲੀ ਦੇ ਵਿੱਚ ਔਰ ਹਿਮਾਚਲ ਦੇ ਵਿੱਚ, ਅਸੀਂ ਇਸ ਤੋਂ ਬਾਹਰ ਵੀ ਨਹੀਂ ਨਿਕਲੇ। ਅਸੀਂ ਆਪਣੇ ਪੰਜਾਬ ਦੀ ਗੱਲ ਕਰਦੇ ਰਹਿੰਦੇ ਹਾਂ ਹਰ ਵਕਤ, ਔਰ ਲੇਕਿਨ ਸਾਰਾ ਮੁਲਕ ਆਪਣਾ, ਔਰ ਮੁਲਕਾਂ ਤੋਂ ਬਾਹਰ ਬੈਠੇ ਸਾਡੇ ਸਾਰੇ ਪੰਜਾਬੀ ਉਹ ਵੀ ਆਪਣੇ ਨੇ। ਔਰ ਗੱਲ ਸਭ ਤੋਂ ਵੱਡੀ ਇੱਕ ਚੀਜ਼ ਸਾਹਮਣੇ ਆਈ ਹੈ, ਜਦੋਂ ਅਸੀਂ ਇੰਨਾ ਕੰਮ ਕੀਤਾ, ਸਕੂਲਾਂ 'ਚ, ਕਾਲਜਾਂ ਦੇ ਵਿੱਚ, ਗੁਰਦੁਆਰਾ ਸਾਹਿਬ 'ਚ, ਮੰਦਰਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ, ਤਾਂ ਜੱਗੀ ਜੀ ਇੱਕ ਗੱਲ ਸਾਹਮਣੇ ਆਈ ਖੁੱਲ੍ਹ ਕੇ ਕਿ ਜਿਹੜਾ ਵੀ ਇਨਸਾਨ ਨਸ਼ਾ ਕਰਦਾ
ਜੀ
ਜੀ
ਉਹ ਤੰਗੜਿਆ ਤਾਂ ਰਹਿੰਦਾ
ਹੂੰ
ਹਾਂਜੀ,
ਵੀ ਜੋ ਮਰਜ਼ੀ ਕਰ ਲਓ ਮੈਂ ਨਹੀਂ ਛੱਡਦਾ, ਮੰਨਦਾ ਨਹੀਂ।
ਉਹ ਮੰਨਦਾ ਵੀ ਨਹੀਂ ਕਦੇ। ਹਾਂਜੀ ਜੀ,
ਪਰ ਉਹ ਜਦੋਂ ਮੇਰੇ ਨਾਲ ਬੈਠਦਾ ਤਾਂ ਅਸੀਂ ਇਹ ਉਹਨਾਂ ਦਾ ਮਨ ਟਟੋਲ ਕੇ ਦੇਖਿਆ ਵੀ ਮੇਰਾ ਪੂਰਾ ਪੰਜਾਬ ਜਿਹੜਾ ਉਹ ਨਸ਼ਾ ਛੱਡਣਾ ਚਾਹੁੰਦਾ।
ਚਾਹੁੰਦਾ
ਹਾਂ,
ਹੂੰ,
ਇਹ ਗੱਲ ਕਨਫਰਮ ਹੈ ਜੀ।
ਸਹੀ ਗੱਲ ਹੈ।
ਵਧੀਆ
ਜੀ
ਹਾਂ, ਪਰ ਬਸ
ਗੱਲ।
ਉਹ ਜਦੋਂ ਆ ਕੇ ਬਹਿੰਦਾ ਨਾ ਟੇਬਲ ਤੇ, ਉਹ ਕਹਿੰਦਾ ਗੋਇਲ ਸਾਹਿਬ ਜੇ ਬਚਾ ਸਕਦੇ ਹੋ ਬਚਾ ਲਓ ਯਾਰ, ਮੈਂ ਤਾਂ ਆਪ ਚਾਹੁੰਦਾ।
ਨਹੀਂ ਚੱਲਦਾ ਉਹਨਾਂ ਜੀ।
ਵੀ ਮੇਰਾ ਟੱਬਰ ਵੀ ਦੁਖੀ ਆ, ਮੇਰੇ ਘਰ ਦੇ ਵੀ ਦੁਖੀ ਨੇ, ਸਾਰਾ ਦਿਨ ਅੱਛਾ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਰੋਜ਼ ਦਾ ਨਸ਼ਾ, ਪੈਸਾ ਕਿੱਥੋਂ ਆਵੇ, ਜ਼ਮੀਨਾਂ ਵਿਕ ਗਈਆਂ, ਗੱਡੀਆਂ ਵਿਕ ਗਈਆਂ,
ਜੀ, ਹਾਂ।
ਚੋਰੀਆਂ ਵੱਧ ਜਾਂਦੀਆਂ ਜੀ ਫਿਰ। ਹਾਂਜੀ
ਫਿਰ ਕਹਿੰਦੇ ਸਾਨੂੰ ਚੋਰੀਆਂ ਡਾਕੇ ਕਰਨੇ ਪੈਂਦੇ ਆ।
ਜੀ।
ਤਾਂ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ, ਇਹ ਅੱਗੇ ਜਿਵੇਂ ਆਪਾਂ ਕਹਿੰਦੇ ਸੀ ਨਾ ਵੀ ਠੇਕਿਆਂ ਤੇ ਜਾਂ ਮੰਦਰਾਂ ਮੂਹਰੇ ਜਾਂ ਮੰਗ ਤੇ ਖੜ੍ਹਦੇ ਸੀ, ਹੁਣ ਇਹ ਯੂਥ ਖੜ੍ਹਦਾ,
ਜੀ
ਹਾਂਜੀ,
ਨਸ਼ਾ
ਹਾਂਜੀ, ਸਹੀ।
ਬਿਲਕੁਲ।
ਟੁੱਟਿਆ ਹੋਇਆ, ਉਹ ਖੜ੍ਹਦਾ ਕਿ ਮੈਨੂੰ। ਅੱਛਾ, ਕਈ ਵਾਰੀ ਸਾਨੂੰ ਵੀ ਤਰਸ ਕਰਕੇ ਕਹਿਣਾ ਪੈਂਦਾ ਵੀ ਚੱਲ ਲੈ ਲੈ ਯਾਰ, ਤੂੰ ਆਪਦਾ ਅੱਜ ਦਾ ਦਿਨ ਕੱਢ ਕਿਸੇ ਤਰ੍ਹਾਂ।
ਜੀ।
ਮਤਲਬ ਇਹ ਚੀਜ਼ਾਂ ਆਮ ਲੋਕ ਕਰਦੇ ਆ, ਸਾਰਾ ਕੁਝ ਆਪਾਂ ਫੇਸ ਕਰਦੇ ਆ, ਕੁੜੀਆਂ ਵੀ ਮੁੰਡੇ ਵੀ।
ਜੀ।
ਜੀ
ਪਰ ਇੱਕ ਗੱਲ ਕਨਫਰਮ ਹੈ ਕਿ ਜਿਹੜਾ ਬੰਦਾ ਨਸ਼ਾ ਕਰਦਾ ਉਹ ਨਸ਼ਾ ਛੱਡਣਾ ਚਾਹੁੰਦਾ, ਉਹਨੂੰ ਰਾਹ ਨਹੀਂ ਮਿਲਦਾ।
ਜੀ। ਰਾਹ ਨਹੀਂ ਸਹੀ ਮਿਲਦਾ।
ਕੋਈ ਚੱਕ ਕੇ ਦਾਖਲ ਕਰ ਲੈਂਦਾ,
ਹਾਂ,
ਜੀ।
ਕੋਈ ਚੱਕ ਕੇ ਉਹਨੂੰ ਆਪਣੀਆਂ ਪੁੜੀਆਂ ਤੇ ਲਾ ਲੈਂਦਾ, ਕੋਈ ਗੋਲੀਆਂ ਤੇ ਲਾ ਲੈਂਦਾ, ਕੋਈ ਟੀਕਿਆਂ ਤੇ, ਮਤਲਬ ਉਹ ਬੰਦਾ ਨਾ ਅਸਮਾਨੋਂ ਗਿਰਿਆ ਤੇ ਖੰਜੂਰ 'ਚ ਫਸਿਆ,
ਜੀ।
ਜੀ।
ਇਹ ਹਾਲ
ਬਸ, ਹਾਂਜੀ।
ਤੇ ਇੱਕ ਸਵਾਲ, ਤੁਸੀਂ ਬਾਨਵੇਂ ਦੀ ਗੱਲ ਕੀਤੀ, ਮੇਰੇ ਵਿੱਚ ਮੇਰਾ ਖਿਆਲ ਨਹੀਂ ਸੀ ਜਿਹੜੇ ਨਸ਼ੇ ਅੱਜ ਹੈਗੇ ਉਦੋਂ ਸੀਗੇ।
ਹੋ ਜਾਂਦਾ। ਨਹੀਂ, ਹੂੰ,
ਹਾਂ, ਨਹੀਂ
ਇਹ ਮੇਰੇ ਖਿਆਲ ਪਿਛਲੇ ਪੰਦਰਾਂ ਵੀਹ ਸਾਲ ਤੋਂ ਜ਼ਿਆਦਾ ਆਏ ਨੇ।
ਹਾਂ ਹਾਂ ਹਾਂ।
ਇਹਦੇ ਕੀ ਕਾਰਨ ਹੈ ਜੀ? ਇਹ ਮਤਲਬ
ਮੈਂ ਤੁਹਾਨੂੰ ਮੈਂ
ਆ ਚਿੱਟਾ ਵਗੈਰਾ
ਸਿੰਥੈਟਿਕ
ਚਿੱਟਾ ਵਗੈਰਾ।
ਹਾਂਜੀ,
ਨਸ਼ੇ ਨਸ਼ੇ ਜਿਹੜੇ ਆਏ ਨੇ।
ਹਾਂਜੀ। ਤੇ ਦੂਜਾ,
ਸਿੰਥੈਟਿਕ ਨੇ।
ਤੁਹਾਨੂੰ ਦੱਸਦਾ, ਜਦੋਂ ਅਸੀਂ ਉੱਨੀ ਸੌ ਬਾਨਵੇਂ ਦੇ ਵਿੱਚ ਕੰਮ ਸ਼ੁਰੂ ਕੀਤਾ, ਉਦੋਂ ਸਾਨੂੰ ਐਂ ਲੱਗਦਾ ਸੀ ਵੀ ਸ਼ਾਇਦ ਕੋਈ ਕਰਦਾ ਹੀ ਨਹੀਂ ਇੰਨੇ ਨਸ਼ੇ
ਹਾਂਜੀ
ਜੀ।
ਦੀ, ਕਿਹੜੀ ਰੌਲਾ ਕਾਹਦਾ ਪਾਇਆ ਇਹ, ਹੈ ਨਾ।
ਹਾਂਜੀ।
ਤੇ ਠੇਕੇ ਵੀ ਨਹੀਂ ਇੰਨੇ ਹੁੰਦੇ ਸੀ, ਕਿਤੇ ਕਿਤੇ ਹੁੰਦਾ ਸੀ ਠੇਕਾ।
ਜੀ।
ਤੇ ਹੌਲੀ ਹੌਲੀ ਕੀ ਹੋਇਆ ਕਿ ਜਿਵੇਂ ਅਸੀਂ ਕੰਮ ਕਰਦੇ ਗਏ, ਕੰਮ ਅੱਗੇ ਅੱਗੇ ਵੱਧਦਾ ਗਿਆ, ਲੇਕਿਨ ਉੱਨੀ ਸੌ ਛਿਆਨਵੇਂ ਦੇ ਵਿੱਚ ਜਾ ਕੇ ਅਸੀਂ ਪਹਿਲਾ ਕੈਂਪ ਆਰਗੇਨਾਈਜ਼ ਕੀਤਾ ਚੰਡੀਗੜ੍ਹ ਵਰਗੇ ਸ਼ਹਿਰ 'ਚ।
ਜੀ
ਜੀ।
ਜੀ।
ਆਪਣੇ ਚੁਤਾਲੀ ਸੈਕਟਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਬਾਗ ਸ਼ਹੀਦਾਂ।
ਹਾਂਜੀ
ਅਸੀਂ ਉਹਨਾਂ ਨੂੰ ਜਾ ਕੇ ਰਿਕੁਐਸਟ ਕੀਤੀ, ਕਮੇਟੀ ਨੇ ਸਾਨੂੰ ਕਿਹਾ ਇਹ ਤਾਂ ਬਹੁਤ ਵਧੀਆ ਕੰਮ ਹੈ, ਸਮਾਜ ਸੇਵਾ ਦਾ ਕੰਮ ਹੈ, ਕਰੋ। ਅਸੀਂ ਉੱਥੇ ਕੈਂਪ ਲਾਇਆ, ਜਿੰਨੇ ਵੀ ਟਰਾਈ ਸਿਟੀ ਦੇ ਅਖਬਾਰ ਸੀ ਉਹਨਾਂ 'ਚ ਅਸੀਂ ਨਿਊਜ਼ ਦੇਤੀ। ਪਰ ਮੈਨੂੰ ਐ ਸੀ ਵੀ ਕਿਹਨੇ ਆਉਣਾ, ਸਾਡਾ ਸ਼ਹਿਰ ਇੰਨਾ ਖੂਬਸੂਰਤ ਹੈ, ਨਸ਼ਾ ਕੌਣ ਕਰਦਾ, ਦਾਰੂ
ਜੀ।
ਹਾਂਜੀ
ਦੂਰੂ ਪੀਂਦੇ ਆ ਲੋਕ, ਤਾਂ ਇੰਜੋਏ ਕਰਦੇ ਆ।
ਹਾਂਜੀ।
ਤੇ ਜਦੋਂ ਅਸੀਂ ਉੱਥੇ ਦੇਖਿਆ ਨਾ ਜੀ, ਉੱਥੇ ਇੱਦਾਂ ਦੀਆਂ ਸਟੋਰੀਆਂ ਨਿਕਲ ਕੇ ਆਈਆਂ, ਮਤਲਬ ਯੂਥ ਬੱਚੇ, ਕਈਆਂ ਦੇ ਘਰ ਵਿਕੇ ਪਏ ਨੇ,
ਜੀ।
ਹੂੰ।
ਓਹੋ,
ਕਈਆਂ ਦੇ ਪੀਜੀ ਵਿਕੇ ਪਏ ਨੇ, ਕਈਆਂ ਦੀਆਂ ਗੱਡੀਆਂ ਵਿਕੀਆਂ ਪਈਆਂ।
ਜੀ।
ਮਤਲਬ ਪਹਿਲੇ ਦਿਨ ਸਾਡੇ ਕੋਲੇ ਸੱਤਰ ਤੋਂ ਅੱਸੀ ਲੋਕ ਜਿਹੜੇ ਸੀ ਡਿਸਕਸ਼ਨ ਲਈ ਕੈਂਪ ਦੇ ਵਿੱਚ ਪਹੁੰਚੇ
ਜੀ।
ਕਿਆ ਬਾਤ ਹੈ, ਦੇਖ ਲਓ
ਅੱਛਾ ਜੀ।
ਤੇ
ਛਿਆਨਵੇਂ 'ਚ।
ਵੀ ਹਰ।
ਡਾਕਟਰ, ਹਾਂਜੀ ਹਾਂਜੀ।
ਛਿਆਨਵੇਂ ਦੇ ਵਿੱਚ। ਤੇ ਹੁਣ ਜਦੋਂ ਅਸੀਂ ਕੈਂਪ ਲਾਉਂਦੇ ਹਾਂ, ਉੱਥੇ ਅੱਠ ਸੌ ਨੌ ਸੌ ਬੰਦਾ ਇਕੱਠਾ।
ਕਿਹੜੇ ਨਸ਼ੇ ਨਾਲ ਸੰਬੰਧਿਤ ਹੁੰਦੇ ਆ ਇਹ?
ਉਸ ਟਾਈਮ ਜਿਹੜਾ ਸੀਗਾ ਨਾ ਜੀ, ਉਸ ਟਾਈਮ ਹੈਰੋਇਨ, ਕੋਕੀਨ ਵਗੈਰਾ ਤਾਂ ਆ ਚੁੱਕਿਆ ਸੀਗਾ,
ਸੀਗੀ। ਅੱਛਾ।
ਜੀ।
ਲੇਕਿਨ ਜ਼ਿਆਦਾਤਰ ਜਿਹੜੇ ਲੋਕ ਸਾਡੇ ਕੋਲ ਪਹੁੰਚਦੇ ਆ ਅਫੀਮ, ਭੁੱਕੀ।
ਹੂੰ
ਹੂੰ।
ਅੱਛਾ, ਉਹ ਜਿਹੜਾ ਹੁਣ ਭੁੱਕੀ ਦਾ ਨਸ਼ਾ ਹੈ, ਇੱਕ ਤਾਂ ਅਸਲੀ ਨਹੀਂ ਮਿਲਦਾ ਜੀ। ਅਸਲੀ ਤਾਂ ਉਹੀ ਛੱਡਣ ਨੂੰ ਆਉਂਦੇ ਆ ਵੀ ਗੋਇਲ ਸਾਹਿਬ ਅਸਲੀ ਨਹੀਂ ਮਿਲਦਾ, ਪਤਾ ਨਹੀਂ ਕੀ ਖਾਈ ਜਾਂਦੇ ਆ, ਕਿਤੇ ਕੱਲ੍ਹ ਨੂੰ ਕੋਈ
ਕੀ ਖਾਈ ਜਾਂਦੇ ਆ, ਉਹਦੇ ਨਾਲ
ਹੂੰ ਹੂੰ ਹੂੰ,
ਹਾਰਟ ਹੀ ਨਾ ਫੇਲ ਹੋ ਜੇ, ਹੈ ਨਾ।
ਨੁਕਸਾਨ ਵੀ ਹੁੰਦਾ ਹੈ। ਹਾਂਜੀ।
ਤਾਂ ਉਸ ਕਰਕੇ ਵੀ ਛੱਡਣ ਆਉਂਦੇ ਆ।
ਹੂੰ।
ਅਫੀਮ ਹੈ, ਉਹ ਨਕਲੀ ਮਿਲਦੀ ਆ। ਅੱਠ ਅੱਠ ਦਸ ਦਸ ਸਾਲ ਹੋ ਜਾਂਦੇ ਨੇ ਵਿਆਹ ਹੋਏ ਨੂੰ, ਬੱਚਾ ਹੀ ਨਹੀਂ ਹੁੰਦਾ,
ਜੀ
ਜੀ।
ਹਾਂਜੀ।
ਸਪਰਮ ਖਤਮ ਕਰ ਦਿੰਦੀ ਆ ਅਫੀਮ ਜਿਹੜੀ ਅੱਜ ਕੱਲ੍ਹ, ਉਹ ਉਹਦੇ ਵਿੱਚ ਪਤਾ ਨਹੀਂ ਕੀ ਪਾਇਆ ਹੋਇਆ, ਰੱਬ ਜਾਣੇ।
ਜੀ।
ਤਾਂ ਇਸ ਕਰਕੇ ਉਹ ਡਰਦੇ ਮਾਰੇ ਛੱਡਣ ਆਉਂਦੇ ਆ। ਕਈ ਲੋਕੀ ਬਿਲਕੁਲ ਹੀ ਅਵੇਅਰ ਨੇ ਜਿਹੜੇ ਚਿੱਟਾ ਲੈਂਦੇ ਆ ਨਸ਼ਾ। ਉਹਦਾ ਕੀ ਹੈ ਕਿ ਚਿੱਟੇ ਦਾ ਨਸ਼ਾ ਜਿਹੜਾ ਉਹ ਇੰਨਾ ਕੋਸਟਲੀ ਵੀ ਆ, ਹਰ ਬੰਦਾ ਉਹਨੂੰ ਅਫੋਰਡ ਨਹੀਂ ਕਰ ਪਾਉਂਦਾ।
ਜੀ।
ਨਹੀਂ ਕਰ ਸਕਦਾ, ਹਾਂਜੀ।
ਇੱਕ ਦਿਨ ਐਸਾ ਆਉਂਦਾ ਕਿ ਉਹ ਕਹਿੰਦਾ ਵੀ ਜਾਂ ਤਾਂ ਰੱਬਾ ਚੱਕ ਲੈ ਜਾਂ ਕੋਈ ਹੱਲ ਦੇ,
ਜਾਂ ਫਿਰ ਚੋਰੀਆਂ ਕਰ ਕਰਦੇ ਨੇ,
ਹਾਂ,
ਹੱਲ ਦੇ,
ਹਾਂਜੀ ਬਿਲਕੁਲ।
ਬਹੁਤ
ਤਾਂ ਉਹ ਫਿਰ ਚੱਲੀ ਜਾਂਦਾ। ਜਿਵੇਂ ਜਗ੍ਹਾ ਜਗ੍ਹਾ ਕੋਈ ਕਹਿੰਦਾ ਨਸ਼ਾ ਛੱਡੋ, ਕੋਹੜ ਵੱਢੋ, ਫਲਾ ਫਲਾ ਸਾਰਾ ਕੁਝ ਕਰ, ਪਰ ਉਹ ਕਹਿੰਦਾ ਮੈਂ ਛੱਡ ਤਾਂ ਦੇਵਾਂ, ਮੈਨੂੰ ਕੁਝ ਦਿਓ ਤਾਂ ਸਹੀ।
ਦੇ
ਛੋਟੀ ਛੋਟੀ ਉਮਰਾਂ ਦੇ ਬੱਚੇ, ਪੰਦਰਾਂ ਪੰਦਰਾਂ, ਸੋਲਾਂ ਸੋਲਾਂ
ਹਾਂ
ਹਾਂ,
ਹਾਂ, ਲੱਗ ਗਏ ਜੀ, ਲੱਗ ਗਏ, ਲੱਗ ਗਏ, ਲੱਗ ਗਏ।
ਸਾਲ ਦੇ ਬੱਚੇ, ਕੁੜੀਆਂ ਮੁੰਡੇ ਨਸ਼ਾ ਕਰ ਰਹੇ ਨੇ। ਉਹਨਾਂ ਨੂੰ ਪਤਾ ਤਾਂ ਹੁੰਦਾ ਨਹੀਂ ਵੀ ਇਹ ਸਾਨੂੰ ਕਿੱਧਰੋਂ ਲੈ ਕੇ ਜਾਊਗਾ।
ਲੈ ਕੇ ਜਾਊਗਾ।
ਕਈ ਲੋਕ ਉਹਨੂੰ ਕਹਿੰਦੇ, ਦੇਖੋ ਜੀ, ਇਹ ਤੁਸੀਂ ਨਸ਼ਾ ਕਰੋਗੇ, ਬੜੀ ਤੁਹਾਨੂੰ ਆਨੰਦ ਆਊਗਾ ਤੁਹਾਨੂੰ, ਐਦਾਂ ਕਰਕੇ ਸ਼ੁਰੂ ਕਰਾਉਂਦੇ
ਹਾਂ ਹਾਂ
ਇੱਕ ਵਾਰੀ ਲਾ ਦਿੰਦੇ ਆ ਪਿੱਛੇ।
ਨੇ, ਲਾ ਦਿੰਦੇ ਨੇ,
ਫਰੀ ਕਰਦੇ ਨੇ ਭੈਣ ਜੀ, ਫਰੀ ਪਹਿਲਾਂ ਸ਼ੁਰੂ ਚ
ਹੂੰ।
ਫਰੀ ਦਿੰਦੇ ਨੇ ਪਹਿਲਾਂ।
ਫਰੀ ਦਿੰਦੇ ਨੇ ਵੇਚਣ ਵਾਲੇ, ਫਿਰ ਚੌਥੀ ਪੰਜਵੀਂ ਵਾਰ ਜਦੋਂ ਉਹ ਕਹਿੰਦਾ ਵੀ ਦਿਓ ਯਾਰ ਮਾੜਾ ਜਿਹਾ, ਉਹ ਕਹਿੰਦੇ ਯਾਰ ਹੁਣ ਤਾਂ ਪੈਸੇ ਖਰਚਣੇ ਪੈਂਦੇ, ਮੇਰੇ ਕੋਲ ਤਾਂ ਹੈ ਨਹੀਂ।
ਹਾਂ, ਹੁਣ ਤਾਂ ਪੈਸੇ, ਹਾਂ,
ਹਾਂ, ਹੋਰ ਗੱਲ ਇਹ
ਮੁੱਕ ਗਏ,
ਐਦਾਂ ਗੁੰਮਰਾਹ ਕਰਦੇ ਆ ਲੋਕ ਲੋਕ
ਇੱਕ ਚੀਜ਼
ਗੁੰਮਰਾਹ ਕਰਦੇ ਆ।
ਨਾ।
ਹੋਰ ਮੈਨੂੰ ਤੁਹਾਡੀ ਗੱਲ ਤੋਂ ਗੱਲ ਯਾਦ ਆਈ ਆ, ਜਿਵੇਂ ਸ਼ੂਗਰ ਹੋ ਜਾਂਦੀ ਹੈ ਕਿਸੇ ਨੂੰ,
ਹਾਂਜੀ
ਹਾਂਜੀ।
ਉਹ ਕਮਿਊਨਿਟੀ ਆ ਇੱਕ, ਮੰਨ ਲਓ ਇੱਕ ਇੱਕ ਜਗ੍ਹਾ ਕਲੀਕ ਨੇ ਵੀਹ ਪੱਚੀ ਜਾਣੇ ਜੌਬ ਕਰ ਰਹੇ ਆ, ਵਿੱਚੋਂ ਇੱਕ ਅੱਧੇ ਨੂੰ ਸ਼ੂਗਰ ਹੋ ਜਾਂਦੀ ਆ, ਇੱਕ ਨੂੰ ਪਹਿਲਾਂ ਹੀ ਸੀ,
ਹਾਂਜੀ,
ਹੂੰ
ਉਹ ਅੱਗੇ ਕਹਿੰਦਾ ਯਾਰ ਮੈਨੂੰ ਸ਼ੂਗਰ ਹੋ ਗਈ, ਮੈਂ ਚਾਹ ਫਿੱਕੀ ਦੇ। ਉਹ ਕਹਿੰਦਾ ਲੈ ਡਰਨ ਦੀ ਕੀ ਲੋੜ ਆ, ਇੰਨੀ ਕੁ ਖਾ ਲਿਆ ਕਰ, ਠੀਕ ਹੋ ਜੂ।
ਹਾਂ,
ਹਾਂ, ਸ਼ੂਗਰ ਠੀਕ ਹੋਣੀ।
ਠੀਕ ਹੋਣੀ।
ਹਰ ਬੰਦਾ ਡਾਕਟਰ ਬਣਿਆ ਹੋਇਆ।
ਡਾਕਟਰ ਹੈ।
ਹਾਂ, ਉਹਨੇ ਪਹਿਲੇ ਇੱਕ ਦੋ ਦਿਨ ਕਹਿ ਤਾ, ਤੀਜੇ ਦਿਨ ਉਹ ਕਹਿੰਦਾ ਚੱਲ ਦੇ ਯਾਰ ਦੇਖਾਂ। ਉਹ ਕਹਿੰਦਾ ਮੈਨੂੰ ਪੱਚੀ ਸਾਲ ਹੋ ਗਏ, ਮੈਂ
ਮੈਂ ਤਾਂ ਲੱਗੀ ਨਹੀਂ,
ਮੈਂ ਮੈਨੂੰ
ਮੈਂ ਲੱਗੀ ਹਾਂ,
ਡਾਕਟਰ ਸਾਹਿਬ, ਇੱਕ ਚੀਜ਼
ਆਦਤ
ਪੱਚੀ ਸਾਲ ਤੋਂ ਖਾ
ਮੈਂ ਨੂਰੀ
ਹੋਰ ਆ।
ਰਿਹਾ ਏ।
ਮੈਡਮ ਪਹਿਲਾਂ ਆਏ ਸੀ, ਮੈਂ ਇਹਨਾਂ ਨੂੰ ਵੀ ਦੱਸੀ ਸੀ ਇਹ ਗੱਲ
ਹਾਂ,
ਹਾਂਜੀ।
ਵੀ ਇਦਾਂ ਦੀ ਵੀ ਹੋ ਜਾਂਦੀ ਹੈ।
ਹਾਂਜੀ, ਹਾਂ
ਉਹ ਫਿਰ ਕੀ ਆ, ਉਹ ਬੰਦੇ ਨੂੰ ਪਹਿਲਾਂ ਇੱਕ ਦੋ ਦਿਨ ਉਹ ਫ੍ਰੀ ਦਿੰਦਾ, ਉਹਨੂੰ ਵਧੀਆ ਲੱਗਦਾ ਵੀ ਯਾਰ ਸਰੀਰ ਕੈੜਾ ਜਿਹਾ ਹੋ ਗਿਆ।
ਹਾਂ
ਦੋ ਸ਼ੂਗਰ ਦੋਸਤ ਨਾ ਆਪਸ ਵਿੱਚ ਗੱਲਾਂ ਕਰਨ, ਕਹਿੰਦੇ ਯਾਰ ਸ਼ੂਗਰ ਤੈਨੂੰ ਵੀ ਆ, ਸ਼ੂਗਰ ਮੈਨੂੰ ਵੀ ਆ, ਤੇ ਆਪਾਂ ਜਦੋਂ ਜਾਇਆ ਕਰਾਂਗੇ ਕਿਤੇ ਤੇ ਜੇ ਆਪਾਂ ਐਡਮਿਟ ਕਰ ਲਈਏ ਤੇ ਲੋਕੀ ਲੁੱਕ ਡਾਊਨ ਕਰਦੇ ਮਰੀਜ਼ ਜਿਹਾ ਨਾ ਸ਼ੂਗਰ ਜਿਹਾ।
ਹਾਂ ਹੂੰ
ਕਹਿੰਦਾ ਫੇਰ ਕੋਡ ਵਰਡ ਰੱਖ ਲਈਏ। ਕਹਿੰਦਾ ਜੇ ਮਿੱਠਾ ਉਹਨੇ ਚਾਹ ਦਿੱਤੀ ਜਾਂ ਕੋਈ ਰਕ- ਮਿੱਠਾ ਸਰਵ ਕਰਤਾ, ਕਹਿੰਦਾ ਫਿਰ ਆਪਾਂ ਕੋਡ ਵਰਡ ਕਰ ਲਿਆ ਕਰਾਂਗੇ। ਕਹਿੰਦਾ ਕੀ ਕੋਡ ਵਰਡ?
ਹੂੰ
ਕਹਿੰਦਾ ਆਪਾਂ ਸ਼ੂਗਰ ਦਾ ਰੱਖੀ ਸਾਲੀ। ਕਹਿੰਦਾ ਕੀ ਸਾਲੀ ਵਧੀ ਹੋਈ ਆ, ਸਾਲੀ ਵਧੀ ਹੋਈ ਆ, ਯਾਨੀ ਸ਼ੂਗਰ ਨਹੀਂ ਕਹਿਣਾ।
ਹੂੰ
ਕਹਿੰਦਾ ਆਪਾਂ ਕੋਡ ਵਰਡ ਰੱਖ ਲਈਏ, ਸਾਲੀ ਵਧੀ
ਲੈ ਦੱਸੋ।
ਹਾਂ,
ਹੋਈ ਆ।
ਹਾਂ
ਕਹਿੰਦਾ ਇਹਦਾ ਮਤਲਬ ਲੋਕੀ
ਮਤਲਬ ਪੰਜਾਬੀ ਜਿਹੜੇ ਨੇ ਨਾ ਜੀ, ਉਹ ਹਰ ਗੱਲ 'ਚ ਹੀ ਆਪਦਾ ਟੇਸਟ ਲੱਭ ਲੈਂਦੇ
ਲੱਭ ਲੈਂਦੇ ਆ।
ਜੀ ਜੀ
ਹੈ ਨਾ।
ਹਾਂਜੀ
ਉਹਨਾਂ ਨੂੰ ਮਤਲਬ ਸ਼ੂਗਰ ਵੀ ਤੇ ਸਾਲੀ ਕਹਿ ਕੇ ਥੋੜ੍ਹਾ ਜਿਹਾ ਸਵਾਦ ਉਹਨਾਂ ਨੂੰ ਜ਼ਿਆਦਾ ਆਉਂਦਾ ਹੈ। ਤੇ ਮਤਲਬ ਕਹਿਣ ਦਾ ਵੀ ਮੈਂ ਤੁਹਾਨੂੰ ਦੱਸਣ ਲੱਗਾ ਸੀ ਵੀ ਉਹ ਸ਼ੂਗਰ ਦਾ ਮਰੀਜ਼ ਵੀ ਲੱਗ ਜਾਂਦਾ ਨਸ਼ੇ ਤੇ।
ਹੋਰ
ਜੀ
ਅੱਛਾ, ਨਸ਼ਾ ਛੱਡਣ ਜਿਵੇਂ ਸਾਡੇ ਕੋਲ ਲੋਕ ਆਉਂਦੇ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਅਸੀਂ ਐਕਸਪੀਰੀਅੰਸ ਕੀਤਾ ਹੁਣ ਤੱਕ, ਜਿਵੇਂ ਮੰਨ ਲਓ ਪਹਿਲੇ ਦਿਨ ਮੈਡਮ ਨੂਰੀ ਨੇ ਕਿਹਾ ਵੀ ਪਹਿਲੇ ਦਿਨ ਬੰਦਾ ਥੋੜ੍ਹੀ ਜਿਹੀ ਦਿੰਦਾ ਫ੍ਰੀ, ਖਾ ਲਾ ਖਾ ਲਾ, ਉਹ
ਹਾਂਜੀ
ਹੂੰ
ਹੌਲੀ ਹੌਲੀ ਪਹਿਲੇ ਦਿਨ ਮੰਨ ਲਓ ਉਹ ਕਣਕ ਦੇ ਦਾਣੇ ਜਿੰਨੀ ਕੁ ਉਹਨੂੰ ਦੇਤੀ, ਖਾ ਲਈ,
ਜੀ
ਜੀ, ਖਾ ਲਈ।
ਉਹਨੂੰ ਸਾਰਾ ਪਿੰਡ ਮਿੱਤਰਾਂ ਦਾ ਲੱਗਦਾ, ਉਹ ਕਹਿੰਦਾ ਮੈਂ ਤੇ ਐਵੇਂ ਹੀ ਘੁੰਮਦਾ ਰਿਹਾ, ਇਹ ਤਾਂ ਬੜੀ ਮਜ਼ੇਦਾਰ ਚੀਜ਼ ਆ।
ਹਾਂ, ਬਹੁਤ ਵਧੀਆ, ਹਾਂਜੀ।
ਹੂੰ
ਅੱਛਾ, ਦੋ ਤਿੰਨ ਦਿਨ ਫਿਰ ਉਹ ਡਰਦਾ ਮਾਰਾ ਖਾਂਦਾ ਨਹੀਂ।
ਹਾਂਜੀ।
ਫਿਰ ਕੀ ਹੁੰਦਾ ਕਿ ਉਹ ਤਿੰਨ ਕੁ ਦਿਨ ਬਾਅਦ ਉਹਨੂੰ ਫਿਰ ਥੋੜ੍ਹੀ ਜਿਹੀ ਲੱਗਦੀ ਹੈ ਵੀ ਲੈ ਕੇ ਦੇਖੀਏ, ਠੀਕ, ਉਹ ਫਿਰ ਤਿੰਨ ਦਿਨ ਬਾਅਦ ਫਿਰ ਉਨੀ ਕੁ ਖਾਂਦਾ, ਉਹ ਮਜ਼ਾ ਨਹੀਂ ਆਉਂਦਾ।
ਹੂੰ।
ਉਹ ਕਹਿੰਦਾ ਯਾਰ, ਕਿਉਂਕਿ ਬਾਡੀ ਨੂੰ ਉਹਨੇ ਜਾ ਕੇ ਡੈਮੇਜ ਕਰ ਲਿਆ ਉਹਨਾਂ,
ਜੀ।
ਹਾਂ
ਉਹਨੂੰ ਫਿਰ ਜ਼ਿਆਦਾ ਚਾਹੀਦੀ ਆ। ਫਿਰ ਉਹ ਐ ਕਰਦਾ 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 ਇੰਨੀ ਖਾਣ ਲੱਗ, ਹਾਂ ਉਹਦੀ ਡੋਜ਼ ਵੱਧ ਜਾਂਦੀ ਆ, ਅਖਰੋਟ ਜਿੰਨੀ ਖਾਣ ਲੱਗ ਜਾਂਦਾ, ਕਈ
ਡੋਜ਼ ਵੱਧ ਜਾਂਦੀ ਫਿਰ ਉਹਦੀ। ਹੂੰ।
ਜੀ ਜੀ
ਵਾਰੀ ਉਹਦੀ ਡੋਜ਼ ਉਸ ਤੋਂ ਵੀ ਜ਼ਿਆਦਾ ਹੋ ਜਾਂਦੀ ਆ। ਫਿਰ ਉਸੇ ਤਰ੍ਹਾਂ ਕੀ ਆ ਕਿ ਸਾਡੇ ਜਿਹੜੇ ਵੈਦ ਆ, ਉਹ ਜਦੋਂ ਕੰਮ ਕਰਦੇ ਆ ਨਾ ਜੀ, ਉਹ ਚੀਜ਼ ਦਾ ਬਹੁਤ ਖਿਆਲ ਰੱਖਦੇ ਆ ਵੀ ਕਿਵੇਂ ਬੰਦਾ ਪੌੜੀ ਚੜ੍ਹਿਆ, ਉਹਨੂੰ ਉਤਾਰਨਾ ਕਿਵੇਂ ਆ।
ਜੀ। ਚੀਜ਼ ਮੈਂ ਜ਼ਰੂਰ ਕਹੂੰਗੀ ਇੱਥੇ ਕਿ ਸਿਰਫ ਆਯੁਰਵੈਦਿਕ ਨੂੰ ਹੀ ਨਹੀਂ, ਮਤਲਬ ਤੁਸੀਂ ਤੁਹਾਡੀ ਬਹੁਤ ਵੱਡੀ ਦੇਣ ਆ ਹਨਾ ਕਿ ਤੁਸੀਂ ਸਹੀ ਤਰੀਕੇ ਨਾਲ ਗਾਈਡ ਕਰ ਰਹੇ ਹੋ, ਦੱਸ ਰਹੇ ਹੋ, ਤੇ ਸਮਾਜ ਸੇਵਾ ਦੇ ਜ਼ਰੀਏ ਵੀ ਤੁਸੀਂ ਲੋਕਾਂ ਨੂੰ ਸਹੀ ਅ, ਸਲਾਹ ਦਿੱਤੀ ਆ।
ਹੂੰ ਹੂੰ ਹੂੰ
ਤੇ ਇਹ ਜਿਹੜੀ ਤੁਸੀਂ ਆਪਾਂ ਨਸ਼ੇ ਦੀ ਗੱਲ ਕਰਦੇ ਆ, ਚਾਹੇ ਕੋਈ ਵੀ ਰੋਗ ਹੈ, ਚਾਹੇ ਸ਼ੂਗਰ ਆ, ਇਹਦੇ ਵਿੱਚ ਤੁਸੀਂ ਦੱਸੋ ਵੀ ਸਹੀ ਤਰੀਕੇ ਦੇ ਨਾਲ ਕਿੱਦਾਂ ਵੀ ਉਹਨਾਂ ਨੂੰ ਆਪਾਂ ਕਵਰ ਕਰ ਸਕਦੇ ਹਾਂ, ਬੱਚਿਆਂ ਨੂੰ ਬਚਾ ਸਕਦੇ ਹਾਂ ਆਪਾਂ?
ਹਾਂ ਹੂੰ ਮੈਂ ਤੁਹਾਨੂੰ ਦੱਸਦਾ ਨਾ, ਪਹਿਲੀ ਗੱਲ ਤਾਂ ਪੇਰੈਂਟਸ ਨੂੰ ਚਾਹੀਦਾ ਆਪਣੇ ਬੱਚੇ ਨਾਲ ਦੋਸਤੀ ਕਰ ਲੈਣ ਇਮੀਡੀਏਟ।
ਜੀ। ਜੀ।
ਜਦੋਂ ਪਤਾ ਲੱਗਦਾ ਵੀ ਮੇਰਾ ਬੱਚਾ ਨਸ਼ਾ ਕਰਨ ਲੱਗ ਗਿਆ, ਉਹਨੂੰ ਬਿਲਕੁਲ ਨਹੀਂ ਡਾਂਟਣਾ, ਬਿਲਕੁਲ ਨਹੀਂ ਝਿੜਕਣਾ, ਉਹਦੇ ਨਾਲ ਦੋਸਤੀ ਕਰ ਲਓ।
ਹੂੰ
ਮਤਲਬ ਮੈਂਟਲੀ ਵੀ ਉਹਨਾਂ ਨੂੰ ਪ੍ਰਿਪੇਅਰ ਕਰਨ ਦੀ ਜ਼ਰੂਰਤ ਆ।
ਹਾਂ, ਉਹ ਬੱਚੇ ਨੂੰ ਐਂ ਲੱਗੇ ਕਿ ਮੇਰੇ ਮਾਂ-ਬਾਪ ਨੂੰ ਮੇਰੀ ਗੱਲ ਬੁਰੀ ਨਹੀਂ ਲੱਗੀ।
ਜੀ। ਬੁਰੀ ਨਹੀਂ ਲੱਗ ਰਹੀ।
ਉਹ ਤੁਸੀਂ ਕਿਸੇ ਕਿਸੇ ਇਨਸਾਨ ਦੇ ਨਾਲ ਬੈਠ ਕੇ, ਹੁਣ ਜਿਵੇਂ ਆਪਾਂ ਚਾਰ ਜਾਣੇ ਬੈਠੇ ਹਾਂ, ਆਪਾਂ ਜਿਹੜੀ ਵੀ ਗੱਲ ਕਰਾਂਗੇ ਇੱਕ ਮਿਊਚੁਅਲ ਅੰਡਰਸਟੈਂਡਿੰਗ ਦੀ ਗੱਲ ਹੋਊਗੀ।
ਹਾਂਜੀ।
ਮੈਂ ਮੈਂ ਤੁਹਾਨੂੰ ਚਾਹੇ ਕੁਝ ਵੀ ਕਹਿ ਲਵਾਂ, ਤੁਸੀਂ ਸੁਣ ਲਓਗੇ, ਤੁਸੀਂ ਮੈਨੂੰ ਕਹਿ ਲਓਗੇ, ਸੁਣ ਲਾਂਗੇ। ਜਦੋਂ ਅਸੀਂ ਉਹੀ ਕਿਸੇ ਨੂੰ ਕਹਿੰਦੇ ਓਏ ਉਰੇ ਆ, ਉਹਦਾ ਪਹਿਲਾਂ ਹੀ ਮਾਹੌਲ ਚੇਂਜ ਹੋ ਜਾਂਦਾ,
ਮਾਹੌਲ ਚੇਂਜ ਹੋ ਜਾਂਦਾ।
ਬਿਲਕੁਲ।
ਤੇ ਚਾਹੇ ਕਿੰਨੀ ਯਾਰੀ ਦੋਸਤੀ ਕਿਉਂ ਨਾ ਹੋਵੇ।
ਜੀ।
ਹਾਂਜੀ ਹਾਂਜੀ
ਤਾਂ ਇਸ ਤਰ੍ਹਾਂ ਬੱਚੇ ਨੂੰ ਹੌਲੀ ਹੌਲੀ ਉਹਦੇ ਵਿੱਚ ਕਵਰ ਕਰੋ, ਤਾਂ ਉਹਨੂੰ ਕਹੋ ਕਿ ਕੋਈ ਗੱਲ ਨਹੀਂ ਬੇਟਾ, ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਅਸੀਂ ਵੀ ਤੇਰੀ ਉਮਰ ਚੋਂ ਲੰਘੇ ਹੋਏ ਹਾਂ, ਤੈਨੂੰ ਕੀ ਲੱਗਦਾ ਅਸੀਂ ਐਂ ਲੰਘ ਗਏ, ਅਸੀਂ ਵੀ ਤਾਂ ਕੀਤੀਆਂ ਹੋਣਗੀਆਂ।
ਜੀ। ਨਹੀਂ ਲੰਘੇ, ਬਿਲਕੁਲ।
ਹਾਂਜੀ।
ਬੱਚੇ ਨੂੰ ਐਂ ਲੱਗੇ ਵੀ ਮੇਰੇ ਪੇਰੈਂਟਸ ਮੇਰੇ ਨਾਲ ਪਿਆਰ ਕਰਦੇ ਆ, ਕੰਫਰਟ
ਕੰਫਰਟ ਲੈਵਲ ਬਣਾ ਲਓ ਨਾਲ ਜੋੜੋ,
ਹਾਂਜੀ, ਹਾਂ,
ਕੰਫਰਟ ਲੈਵਲ
ਲੈਵਲ ਜਿੰਨਾ ਬਣਾ ਸਕਦੇ ਹੋ। ਇਹ ਮੇਰੀ ਮੇਰੀ ਸਾਡੀ
ਮੈਂਟਲੀ। ਜੀ।
ਤਜਰਬਾ ਹੈ।
ਸਾਡੇ ਕੋਲ ਜਦੋਂ ਪੇਸ਼ੈਂਟ ਆਉਂਦੇ ਆ ਨਾ, ਮੇਰੀ ਮੈਕਸਿਮਮ ਕਾਉਂਸਲਿੰਗ ਉਹਦੀ ਫੈਮਿਲੀ ਨੂੰ ਹੁੰਦੀ ਆ।
ਜੀ।
ਹੂੰ
ਜੀ,
ਉਹਨੂੰ ਬੱਚੇ ਨੂੰ ਕੀ ਕਾਉਂਸਲਿੰਗ ਕਰਨੀ, ਉਹ ਤਾਂ ਵਿਚਾਰਾ ਨਸ਼ੇ 'ਚ ਟੁੰਨ ਹੋ ਕਹਿੰਦਾ ਇਹ ਤਾਂ ਐਵੇਂ ਜਬਲੀਆਂ ਮਾਰੀ ਜਾਂਦਾ।
ਹਾਂ, ਉਹ ਤਾਂ ਸਮਝ ਹੀ ਸਹੀ ਗੱਲ।
ਗੱਲ ਹੋਰ ਸੀਗੀ, ਜਿਵੇਂ ਤੁਸੀਂ ਦੱਸਿਆ ਕਿ ਬੰਦਾ ਪਹਿਲਾਂ ਥੋੜੀ ਜਿਹੀ ਖਾਂਦਾ ਹੈ, ਫਿਰ ਉਹ ਜਦੋਂ ਦੂਜੀ ਤੀਜੀ ਵਾਰੀ ਖਾਂਦਾ, ਫਿਰ ਉਹਦੀ ਕੁਆਂਟੀਟੀ ਵੱਧਦੀ ਜਾਂਦੀ ਆ, ਕਿਉਂਕਿ ਉਹ ਜਿਹੜੇ ਤੁਹਾਡੇ ਅੰਦਰ ਦੇ ਸੈਂਸਰ ਉਹਨਾਂ ਨੂੰ ਮਾਰ ਦਿੰਦਾ,
ਹੂੰ ਹਾਂ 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 ਸੈੱਲ ਨੂੰ, ਹਾਂ ਹਾਂ
ਹੂੰ।
ਸੈਂਸਰ ਦੇ ਸੈੱਲ ਨੂੰ ਖਤਮ ਕਰ ਦਿੰਦਾ, ਤੁਹਾਨੂੰ ਬੋਡੀ ਨੂੰ ਫੀਲ ਹੀ ਨਹੀਂ ਹੁੰਦਾ ਕੁਝ
ਹਾਂ
ਹੁਣ
ਫੀਲ ਨਹੀਂ ਹੁੰਦਾ, ਹਾਂ
ਵੀ।
ਨਹੀਂ ਹੁੰਦਾ।
ਤੇ ਇੱਥੇ ਜਿਵੇਂ ਹੁਣ ਤੁਸੀਂ ਦੱਸਿਆ ਕਿ ਬੱਚੇ ਖਾਂਦੇ, ਕਈ ਵਾਰੀ ਮਾਪੇ ਨੂੰ ਪਤਾ ਹੀ ਨਹੀਂ ਲੱਗਦਾ ਬੱਚੇ ਨਸ਼ਾ ਕਰ ਰਹੇ ਨੇ, ਉਹਦੀ ਪਹਿਚਾਣ ਕੀ ਆ?
ਹਾਂ
ਬੱਚੇ ਦੀ ਪਹਿਚਾਣ ਕਿੱਦਾਂ ਕਰੇ ਕਿ ਮੇਰਾ ਬੱਚਾ ਨਸ਼ਿਆਂ ਵੱਲ ਨੂੰ ਜਾਂਦਾ?
ਹੂੰ
ਨਸ਼ਾ ਕਰਕੇ ਬੱਚਾ ਕੀ ਰਿਐਕਟ ਕਰਦਾ ਜਿਹਦੇ ਨਾਲ ਮਾਪੇ ਨੂੰ ਪਤਾ ਲੱਗੇ ਕਿ ਇਹਨੇ ਨਸ਼ਾ ਕ- ਕਰਨ ਲੱਗ ਗਿਆ?
ਇਹ ਬਸ ਸਹੀ ਗੱਲ।
ਬਹੁਤ ਬਹੁਤ ਵਧੀਆ ਇਹ ਗੱਲ ਹੈਗੀ ਆ। ਪੇਰੈਂਟਸ ਨੂੰ ਜਿਹੜੀ ਮਾਂ ਹੁੰਦੀ ਹੈ ਨਾ ਜੀ, ਉਹਨੂੰ ਆਪਣੇ ਬੱਚੇ ਦਾ ਐਂ ਪਤਾ ਲੱਗ ਜਾਂਦਾ ਇਹ ਕਿੱਧਰ ਜਾ ਰਿਹਾ।
ਹੂੰ
ਹਾਂਜੀ
ਬਾਡੀ ਲੈਂਗੁਏਜ ਤੋਂ ਸਾਰੇ।
ਸਹੀ ਆ।
ਮਾਂ ਨੂੰ ਬਾਡੀ ਲੈਂਗੁਏਜ ਤੋਂ, ਉਹ ਜੇ ਬਾਥਰੂਮ 'ਚ ਜ਼ਿਆਦਾ ਟਾਈਮ ਲਾ ਰਿਹਾ, ਬਾਥਰੂਮ 'ਚ ਕਈ ਵਾਰੀ ਸਮੈਲ ਹੈ, ਬਾਥਰੂਮ 'ਚ ਕਈ ਵਾਰੀ ਕੋਈ ਸਿਗਰਟ ਦਾ ਧੂੰਆਂ ਹੈ, ਪਤਾ ਲੱਗ ਜਾਂਦਾ।
ਹਾਂਜੀ।
ਕਿਉਂਕਿ ਬੱਚੇ ਦਾ ਦਿਮਾਗ ਕੱਚਾ ਹੀ ਹੁੰਦਾ, ਉਹ ਇਹੋ ਜਿਹੀਆਂ ਗਲਤੀਆਂ ਕਰਦਾ, ਜਿਵੇਂ ਕਹਿੰਦੇ ਨਾ
ਅੱਛਾ ਜੀ।
ਜੀ।
ਚੋਰ ਆਪਦੀ ਨਿਸ਼ਾਨੀ ਛੱਡ ਜਾਂਦਾ,
ਛੱਡ ਜਾਂਦਾ।
ਹਾਂਜੀ।
ਹਾਂ, ਹਾਂਜੀ ਹਾਂਜੀ।
ਤਾਂ ਉਹ ਵੀ ਛੱਡਦਾ। ਤੇ ਅੱਛਾ ਫਿਰ ਉਹ ਤੁਹਾਡੇ ਤੋਂ ਪੈਸੇ ਮੰਗੂਗਾ ਵੀ ਮੈਨੂੰ ਮੋਬਾਈਲ ਰੀਚਾਰਜ ਕਰਨਾ, ਮੈਨੂੰ ਪੰਜ ਸੌ ਰੁਪਏ ਦੇ ਦਿਓ, ਹੈ ਨਾ,
ਹੂੰ।
ਹਾਂ, ਅੱਛਾ ਜੀ।
ਜਾਂ ਮੈਂ ਅੱਜ ਹੇਅਰ ਕੱਟ ਕਰਾਉਣਾ, ਵੀ
ਝੂਠ ਬੋਲ ਕੇ ਯਾਨੀ ਕਿ ਪੈਸੇ ਲੈਣੇ ਆ।
ਹੂੰ
ਮੰਮਾ ਹੇਅਰ ਕੱਟ ਪਹਿਲਾਂ ਜਿਹੜਾ ਕਰਾਉਂਦੇ ਸੀ ਉਹ ਡੇਢ ਸੌ ਦਾ ਸੀ, ਮੈਂ ਤਾਂ ਉਹ ਕਰਾਉਣਾ ਗਿੱਪੀ ਗਰੇਵਾਲ ਵਾਲਾ, ਉਹ 'ਤੇ ਦੋ ਹਜ਼ਾਰ ਲੱਗਦਾ, ਝੂਠ ਬੋਲ ਕੇ ਲੈ ਕੇ, ਹੈ ਨਾ।
ਹੁਣ ਮਹਿੰਗਾ ਹੋ ਗਿਆ।
ਉਹ ਫਿਰ ਐਂ ਕਹੂਗਾ, ਤਾਂ ਉਹ ਫਿਰ ਨਾ ਜੀ ਉਹ ਉਹ ਜਿਹੜੇ ਹੇਅਰ ਕੱਟ ਆ ਤੇ ਉਹਦੇ ਪੈਸੇ ਜਿੱਥੋਂ ਜਿੱਥੋਂ ਤੁਹਾਡੇ ਤੋਂ ਪੈਸੇ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਸਮਝ ਲਓ ਵੀ ਕਿਤੇ ਨਾ ਕਿਤੇ
ਹੂੰ।
ਗੜਬੜ ਹੈ।
ਮਾਮਲਾ ਗੜਬੜ ਹੈ।
ਗੋਇਲ ਸਾਹਿਬ, ਜਿਹੜੀ ਨਾ ਆਪਾਂ ਨਸ਼ਿਆਂ ਦੀ ਗੱਲ ਕੀਤੀ, ਆਪਾਂ ਸ਼ੂਗਰ ਦੀ ਗੱਲ ਵੀ ਕੀਤੀ,
ਗੜਬੜ ਹੈ।
ਹੂੰ
ਸ਼ੂਗਰ ਦੇ ਵਿੱਚ ਆਪਾਂ ਪਰਹੇਜ਼ ਰਿਕਮੈਂਡ ਕਰਦੇ ਹਾਂ।
ਹੂੰ
ਮੇਰੇ ਯਾਦ ਆ ਗਿਆ ਕਿ ਕਾਫੀ ਪੰਦਰਾਂ ਵੀਹ ਸਾਲ ਪੁਰਾਣੀ ਗੱਲ ਆ, ਭੱਲਾ ਜੀ ਲੁਧਿਆਣੇ ਸੀ ਉਦੋਂ, ਤੇ ਅਸੀਂ ਭੱਲਾ ਜੀ ਦੇ ਘਰ ਬੈਠੇ, ਸਾਡਾ ਜੱਗੀ ਜੀ ਇੰਗਲੈਂਡ ਤੋਂ ਫਰੈਂਡ ਆ ਗਏ, ਉਹਨੂੰ ਚਾਰ ਪੰਜ ਸੌ ਸ਼ੂਗਰ ਰਹਿੰਦੀ ਸੀ।
ਹਾਂਜੀ।
ਤੇ ਕਈ ਵਾਰ ਆਪਾਂ ਸਵਾਲ ਕਰਦੇ ਹਾਂ,
ਓਏ ਹੋਏ ਹੋਏ।
ਹਾਂ, ਬਹੁਤ।
ਟਾਈਮਿੰਗ ਗਲਤ ਹੋ ਜਾਂਦੀ। ਭੱਲਾ ਜੀ ਦੀ ਮੰਮੀ ਨੇ ਬੜਾ ਸਵਾਦ ਗਜਰੇਲਾ ਬਣਾਇਆ ਘਰ,
ਹੂੰ।
ਅੱਛਾ ਜੀ।
ਗਜਰੇਲਾ ਭਰ ਕੇ ਉਹਨਾਂ ਨੇ ਕੌਲਾ ਰੱਖਤਾ ਮੂਹਰੇ, ਉਹ ਗੈਸਟ ਸਾਡਾ ਜਦੋਂ ਐਂ ਕਰਕੇ ਨਾ ਕੌਲਾ ਭਰ ਕੇ ਐਂ ਪਾਉਣ ਲੱਗਾ ਤੇ ਮੇਰੇ ਮੂੰਹ ਨਿਕਲ ਗਿਆ।
ਹੂੰ।
ਮੈਂ ਕਿਹਾ ਭਾਜੀ ਤੁਹਾਡੀ ਸ਼ੂਗਰ ਦਾ ਕੀ ਹਾਲ ਆ? ਕਹਿੰਦਾ ਬਾਲੂ ਪਰਹੇਜ਼ ਹੀ ਆ।
ਮੈਂ ਕਿਹਾ ਕੌਲਾ ਭਰ
ਹਾਂ ਹਾਂ
ਉਹਦੇ ਅੱਗੇ ਆ ਕੇ ਚਾਹ
ਲਿਆ, ਕਹਿੰਦਾ ਪਰਹੇਜ਼ ਹੀ ਆ।
ਅੱਜ
ਕਈ ਬੰਦੇ ਹੁੰਦੇ ਨੇ ਵੀ ਚਾਹ ਫਿੱਕੀ ਦਈ ਬਈ, ਚਾਹ ਫਿੱਕੀ,
ਬਾਕੀ ਮਿੱਠਾ ਖਾ ਲੈਣਾ ਨਾਲ।
ਗੁਲਾਬ ਜਾਮੁਨ ਦੱਬ ਲੈਣੀ।
ਗੁਲਾਬ
ਨਾਲ ਗੁਲਾਬ ਜਾਮੁਨ।
ਗੁਲਾਬ ਜਾਮੁਨ।
ਜਾਮਣ ਨਾਲ। ਹਾਂ ਹਾਂ
ਆਪਾਂ ਜਿਹੜੀ ਤੁਸੀਂ ਫੀਮ ਦੀ ਗੱਲ ਕਰਦੇ ਹੋ, ਅੱਜ ਕੱਲ੍ਹ ਇਹ ਕਿਹਾ ਜਾਂਦਾ ਕਿ ਫੀਮ ਦੀ ਖੇਤੀ ਹੋਣੀ ਚਾਹੀਦੀ ਆ, ਜਿਹੜੀ ਕਿ ਅਸਲੀ ਫੀਮ ਆ ਉਹ ਨੁਕਸਾਨ ਨਹੀਂ ਕਰਦੀ, ਘੱਟੋ ਘੱਟ ਉਹਨਾਂ ਨਾਲ ਡੈਥ ਨਹੀਂ ਹੁੰਦੀ।
ਹੂੰ ਹੂੰ ਹੂੰ
ਇਹ ਇੱਕ ਇੰਟਰਨੈਸ਼ਨਲ ਸਮੱਸਿਆ ਹੈਗੀ, ਜਿਵੇਂ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਬਹੁਤ ਡੈਥ ਹੋ ਰਹੀਆਂ ਨੇ, ਤੇ ਉਹ ਜਦੋਂ ਪਤਾ ਕੀਤਾ ਤੇ ਉਹ ਕਹਿੰਦੇ ਜੀ ਇਹ ਹੋ ਰਹੀਆਂ ਨੇ ਫੀਮ ਜਿਹੜੇ ਲੋਕ ਖਾਂਦੇ ਨੇ, ਉਹ ਫੀਮ ਅਸਲੀ ਲਿਆਉਂਦੇ ਆ, ਬਾਅਦ 'ਚ ਉਹ 'ਚ ਬਿਸਕੁਟ ਮਿਲਾ ਲੈਂਦੇ ਆ, ਬਿਸਕੁਟ ਮਿਲਾਉਣ ਤੋਂ ਬਾਅਦ ਉਹ ਨਸ਼ਾ ਘੱਟ ਜਾਂਦਾ, ਫਿਰ ਉਹ 'ਚ ਕੋਈ ਡਰੋਪ ਪਾਉਂਦੇ, ਉਹਨਾਂ ਨੂੰ ਕੋਈ ਦੱਸੇ ਸੀਗੇ ਵੀ ਉਹਨਾਂ ਦੋ ਬੂੰਦ ਹਾਥੀ ਨੂੰ ਵੀ ਪਿਆ ਦਿਓ ਤੇ ਉਹ ਬੇਹੋਸ਼ ਹੋ ਜਾਂਦਾ, ਫਿਰ ਉਹ
ਹੂੰ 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 ਹੂੰ
ਅੱਛਾ ਜੀ।
'ਚ ਉਹ ਮਿਲਾਉਂਦੇ ਨੇ, ਉਹ ਫਿਰ ਇੱਕਦਮ ਹਾਰਟ ਜਿਹੜਾ ਉਹ ਸ਼ਰਿੰਕ ਕਰ ਦਿੰਦੇ ਨੇ।
ਹੂੰ
ਓ ਹੋ ਹੋ ਹੋ।
ਸੋ ਇਹ ਇੱਕ ਬੜੀ ਵੱਡੀ ਸਮੱਸਿਆ ਪੂਰੀ ਦੁਨੀਆ ਦੇ ਵਿੱਚ ਹੈਗੀ ਹੈ ਜੀ, ਇਹਦਾ ਕੀ ਹੱਲ ਹੋ ਸਕਦਾ
ਇਹਦਾ ਦੇਖੋ, ਮੈਂ ਤੁਹਾਨੂੰ ਦੱਸਦਾ, ਪਹਿਲਾ ਹੱਲ ਤਾਂ ਇਹੀ ਹੈ ਵੀ ਇਹਨੂੰ ਨਾ ਕਰੋ, ਇੱਧਰ ਜਾਣਾ ਹੀ ਨਹੀਂ,
ਜੀ?
ਹੂੰ।
ਉਸ ਗਲੀ ਅਸੀਂ ਜਾਣਾ ਹੀ ਨਹੀਂ ਜਿਸ ਗਲੀ 'ਚ ਸਾਡੀ ਮੌਤ ਲਿਖੀ ਪਈ ਆ, ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ।
ਦੂਸਰੀ ਗੱਲ ਹੈ ਕਿ ਜੇ ਆਪਾਂ ਉੱਧਰ ਉਲਝ ਵੀ ਗਏ ਆ ਤਾਂ ਉਸ ਚੀਜ਼ ਵਾਸਤੇ ਬਹੁਤ ਹੀ ਮੈਡੀਕਲ ਅਦਾਰੇ ਆ ਨੇੜੇ ਤੇੜੇ, ਤੁਸੀਂ ਮਿਲ ਸਕਦੇ ਹੋ। ਹਾਂ, ਜਿਹੜੇ ਲੋਕੀ ਅਸਲੀ ਅਫੀਮ ਖਾਂਦੇ ਆ ਉਹ ਸਾਡੇ ਪਿੰਡਾਂ 'ਚ ਵੀ ਸੀਗੇ, ਅਸੀਂ ਆਪਣੇ ਪੇਂਡੂ ਜੀਵਨ ਜੀਆ ਹੋਇਆ, ਹੈ ਨਾ।
ਹਾਂਜੀ, ਪਹਿਲਾਂ
ਪਹਿਲਾਂ ਸਾਡੇ ਪਿੰਡਾਂ 'ਚ ਆਮ ਸੀ। ਮੇਰਾ ਪਿੰਡ ਹੈ ਚੌਂਦਾ ਮੰਨਵੀਂ, ਮਲੇਰਕੋਟਲੇ ਦੇ ਕੋਲ, ਅਸੀਂ ਉੱਥੇ ਜੰਮੇ ਪਲੇ ਵੱਡੇ ਹੋਏ ਅਤੇ ਅਸੀਂ ਸਭ ਕੁਝ ਦੇਖਦੇ ਸੀ ਵੀ ਉਹ ਜਿਹੜੇ ਅਮਲੀ ਹੁੰਦੇ ਸੀ ਪੰਜ ਚਾਰ ਪਿੰਡ 'ਚ ਹੁੰਦੇ ਸੀ, ਮਸ਼ਹੂਰ ਹੁੰਦੇ ਸੀ ਉਹ,
ਹੂੰ ਹਾਂਜੀ
ਹੂੰ।
ਵੀ ਜੇ ਕਿਸੇ ਦੇ ਘਰੇ ਨਿਆਣੇ ਨੂੰ ਟੱਟੀਆਂ ਲੱਗ ਗਈਆਂ, ਉਹ ਅਮਲੀ ਦੇ ਘਰੇ ਜਾਂਦੇ ਸੀ, ਮੈਂ ਦਹੀਂ ਥੋੜ੍ਹੀ ਜਿਹੀ,
ਫੀਮ ਲਈ, ਬਿਲਕੁਲ
ਹਾਂ, ਵੀ ਫੀਮ ਲਿਆ ਉੱਪਰ
ਹੈ ਨਾ।
ਸਹੀ ਗੱਲ ਹੈ।
ਤੇ ਮਤਲਬ ਇਹ ਆਮ ਸੀਗਾ।
ਹਾਂਜੀ,
ਆਮ ਸੀ, ਹਾਂਜੀ।
ਅਤੇ ਕਈ ਕਈ ਬੁੜੀਆਂ ਵੀ ਸੀ ਜਿਹੜੀਆਂ ਖੇਤਾਂ 'ਚ ਬਹੁਤ ਕੰਮ ਕਰਦੀਆਂ, ਦੇਹ ਤੋੜ ਕੇ, ਉਹ ਕਹਿੰਦੇ ਸਰੀਰ ਟੁੱਟ ਜਾਂਦਾ, ਆਪਾਂ ਉਹ ਤੋਂ ਹੀ ਲਿਆਉਂਦੇ ਹਾਂ ਥੋੜ੍ਹੀ ਜਿਹੀ।
ਹਾਂ,
ਮਤਲਬ ਪਿੰਡਾਂ 'ਚ ਅੱਗੇ ਲੋਕੀ ਉਹ ਚੀਜ਼ਾਂ ਨੂੰ ਮਤਲਬ ਐਜ ਏ ਮੈਡੀਸਿਨ
ਦਵਾਈ ਤੌਰ ਤੇ ਲੈਂਦੇ ਸੀ
ਦਵਾਈ ਦੇ ਤੌਰ ਤੇ।
ਹਾਂਜੀ,
ਯੂਜ਼ ਕਰਦੇ ਸੀਗੇ।
ਜੀ,
ਚਲੋ ਮੌਤ ਦੇ ਰਸਤੇ ਨਹੀਂ ਲੈ
ਹਾਂ,
ਨਹੀਂ
ਕੇ ਜਾਂਦਾ ਸੀ
ਉਹ
ਹਾਂਜੀ,
ਜਾਂਦੇ ਸੀ।
ਉਹ ਨਸ਼ਾ
ਹਾਂ।
ਉਹ ਕੋਈ ਮੌਤ ਨਹੀਂ ਹੈਗੀ, ਉਹ ਐਜ ਏ ਮੈਡੀਸਿਨ ਆ।
ਘੱਟੋ ਘੱਟ।
ਨਸ਼ਾ ਤੇ ਹੁਣ ਰੋਟੀ ਵੀ ਇੱਕ ਵੱਧ ਖਾ ਲਓ ਤਾਂ ਬੰਦਾ ਸੌਂ ਜਾਂਦਾ, ਐਂ ਤਾਂ ਨਸ਼ੇ ਤੇ
ਉਹ ਵੀ ਨਸ਼ਾ, ਹਾਂਜੀ।
ਹੂੰ।
ਦੁੱਧ ਪੀ ਲਓ ਦੋ ਗਲਾਸ ਵੱਧ ਤਾਂ ਹੋ ਜਾਂਦਾ।
ਉਦੋਂ ਨਾਲ ਫਿਰ ਘਰ ਦਾ ਖਾਣਾ ਵੀ ਸੀ, ਲੱਸੀ ਦੁੱਧ ਹੁੰਦਾ ਸੀ, ਪੀਂਦੇ ਖਾਂਦੇ ਸੀ।
ਹਾਂ, ਤਾਂ ਜਿਹੜੇ ਜਿਹੜੇ
ਖੁਰਾਕਾਂ ਸੀਗੀਆਂ,
ਹਾਂਜੀ,
ਨਸ਼ੇ ਆ ਨਾ ਜੀ,
ਖੁਰਾਕਾਂ ਵਧੀਆ ਸੀਗੀਆਂ।
ਖੁਰਾਕਾਂ ਸੀ।
ਜਿਹੜੇ ਨਸ਼ੇ ਆ, ਅਫੀਮ ਹੋ ਗਈ, ਭੁੱਕੀ ਹੋ ਗਈ, ਇਹ ਤੇ ਹੁਣ ਬਹੁਤ ਸੈਕੰਡਰੀ ਹੋ ਗਏ ਆ। ਅੱਜ ਕੱਲ੍ਹ ਤੇ ਇੰਨੇ ਸਿੰਥੈਟਿਕ ਨਸ਼ੇ ਆ ਗਏ ਆ ਕਿ ਬੰਦਾ ਪਾਗਲ ਹੀ ਹੋ ਜਾਂਦਾ।
ਹੂੰ।
ਉਹ ਆਪਦੇ ਮਾਂ-ਬਾਪ ਨੂੰ ਮਤਲਬ ਮਾਂ-ਬਾਪ ਹੀ ਨਹੀਂ ਸਮਝਦਾ, ਮਰਡਰ ਕਰ ਦਿੰਦੇ ਲੋਕੀ।
ਨਹੀਂ ਸਮਝਦੇ
ਬਿਲਕੁਲ
ਹਾਂ,
ਅਤੇ ਮਤਲਬ ਕਹਿਣ ਦਾ ਕਿ ਇੱਦਾਂ ਦੇ ਲੋਕਾਂ ਨੂੰ ਬਚਾਉਣਾ ਜਿਹੜਾ ਹੈਗਾ ਉਹ ਬਹੁਤ ਇੰਪੋਰਟੈਂਟ ਆ, ਜਿਹਦੇ 'ਚ ਸਾਡੀ ਕੰਪਨੀ ਵੈਦਵਾਨ ਨੇ ਬਹੁਤ ਮਤਲਬ ਗਹਿਰੇ ਦਿਲੋਂ ਇਹ ਬੀੜਾ ਚੱਕਿਆ, ਕਿਉਂਕਿ ਅਸੀਂ ਲੋਕਾਂ ਦੇ ਵਿੱਚ ਵਿਚਰੇ ਹਾਂ, ਲੋਕਾਂ ਨੂੰ ਜਾਣਦੇ ਹਾਂ, ਔਰ ਸਾਨੂੰ ਇਹ ਵੀ ਪਤਾ ਵੀ ਇਹ ਇਹ ਇਨਸਾਨ ਛੱਡਣਾ ਚਾਹੁੰਦੇ ਆ।
ਜੀ। ਵਿਚਰੇ
ਜਿਵੇਂ ਹੁਣ ਮੰਨ ਲਓ ਮੇਰੇ ਨਾਲ ਕਿਸੇ ਦੀ ਪੰਦਰਾਂ ਵੀਹ ਮਿੰਟ ਮੀਟਿੰਗ ਹੋ ਜਾਂਦੀ ਆ, ਉਹ ਅੰਦਰ ਵੜਦਾ ਤਾਂ ਇਹ ਕਹਿੰਦਾ ਇਹ ਕੀ ਛਡਾਊ, ਇਹੋ ਜਿਹੇ ਬਥੇਰੇ ਆਉਂਦੇ ਆ, ਇਹਨੇ ਪੈਸੇ ਬਣਾਉਣੇ ਆ, ਬਣਾ ਲੈਣ ਦੇ ਜਿਹੜੇ
ਹੂੰ
ਜੀ,
ਬਣਾਉਣੇ ਆ ਮੇਰੇ ਬਾਪੂ ਤੋਂ ਬੇਬੇ।
ਇਹ ਵੀ ਵਹਿਮ ਹੁੰਦਾ ਲੋਕਾਂ ਨੂੰ
ਹਾਂ,
ਵਹਿਮ ਹੁੰਦਾ।
ਕਈਆਂ ਨੂੰ।
ਹਾਂਜੀ।
ਜੀ
ਅਤੇ ਜਦੋਂ ਉਹ ਪੰਦਰਾਂ ਮਿੰਟ ਮੇਰੇ ਨਾਲ ਬੈਠਦਾ, ਉਹਨੂੰ ਐਂ ਲੱਗਦਾ ਵੀ ਯਾਰ ਇਹ ਬੰਦੇ ਦੇ ਖਾਤੇ 'ਚ ਜੇ ਲੱਖ ਰੁਪਇਆ ਪਾ ਤਾ ਤਾਂ ਨਹੀਂ ਫਰਕ ਪੈਣਾ, ਨਾ ਪਾਇਆ ਤਾਂ ਨਹੀਂ ਫਰਕ ਪੈਣਾ, ਇਹਨੂੰ ਕੋਈ ਇਹਦੇ ਤੱਕ
ਜੀ
ਗੱਲਾਂ ਠੀਕ ਕਰਦਾ, ਗੱਲਾਂ ਠੀਕ ਕਰਦਾ।
ਇਹਦੇ ਤੱਕ ਤਾਂ ਕੋਈ ਮਤਲਬ ਵੀ ਇਹ ਗੱਲ ਠੀਕ ਕਹਿੰਦਾ।
ਹਾਂਜੀ, ਪੈਸੇ ਵਾਲੀ ਗੱਲ ਨਹੀਂ।
ਜਿਹੜੀ ਨਾ ਜੱਗੀ ਜੀ ਨੇ ਗੱਲ ਕੀਤੀ ਆ, ਉਹ ਸੀ ਵੀ ਨਸ਼ਿਆਂ ਵਿੱਚ ਵੀ ਮਿਲਾਵਟ ਹੋਣ ਲੱਗੀ, ਜਿਵੇਂ ਫੀਮ ਦੀ ਗੱਲ ਕੀਤੀ ਆ।
ਹਾਂ ਹਾਂ
ਤਾਂ ਅਸੀਂ ਨਾ ਇੱਕ ਛਨਕਾਟੇ 'ਚ ਮੈਂ ਤੇ ਭਲਾਈ ਨੇ ਵਿਅੰਗ ਕੀਤਾ ਸੀਗਾ, ਕਹਿੰਦਾ ਭਤੀਜ ਹੁਣ ਤਾਂ ਨਾ ਇੰਨਾ ਨਸ਼ੇ ਦਾ ਕੀ ਲੋਕੀ ਨਾ ਜਿਹੜਾ ਆਪਣੇ ਹੁੰਦੇ ਆ ਮਸਾਲੇ, ਇਹ 'ਚ ਵੀ ਘੋੜੇ ਲਿੱਦ ਪਾਉਣ ਲੱਗ ਗਏ।
ਹਾਂ
ਤੇ ਚਾਚਾ ਕਹਿੰਦਾ ਭਤੀਜ ਉਹ ਚੰਗਾ ਕਰਦੇ ਆ। ਕਹਿੰਦਾ ਕਿਉਂ? ਘੱਟੋ ਘੱਟ ਬੰਦੇ ਹਾਰਸ ਪਾਵਰ ਤਾਂ ਵੱਧਦੀ ਆ, ਹਾਰਸ ਪਾਵਰ ਵੱਧਦੀ ਆ ਘੋੜੇ ਲਿੱਦ ਪਾ ਕੇ।
ਹਾਂ
ਇਹ ਤੋਂ
ਦਾਰੂ ਪੀ ਕੇ ਵੀ ਲੋਕੀ ਹਾਈਪਰ ਹੁੰਦੇ ਨੇ, ਆਹ ਜਿਹੜੇ ਸਿੰਥੈਟਿਕ ਨਸ਼ੇ ਆ, ਇਹ ਕਰਕੇ ਵੀ ਬੰਦਾ ਹਾਈਪਰ ਹੁੰਦਾ ਹੈ?
ਹਾਂ, ਇਹਦੇ ਨਾਲ ਨਾ ਹਾਈਪਰ ਵੀ ਹੁੰਦਾ, ਕਈ ਵਾਰੀ ਜਮੇ ਬੁੱਝ ਹੋ ਜਾਂਦਾ, ਉਹਨੂੰ ਫਿਰ ਕੁਝ ਕਹੀ ਜਾਓ ਉਹ ਠੀਕ ਆ, ਉਹਨੂੰ ਕੋਈ ਮਤਲਬ ਨਹੀਂ ਕਿਸੇ ਨਾਲ, ਮਸਤ ਹੋ ਜਾਂਦਾ।
ਅੱਛਾ ਜੀ। ਅੱਛਾ ਜੀ।
ਔਰ ਕਈ ਵਾਰੀ ਇਹ ਇੰਨਾ ਕੁ ਹਾਈਪਰ ਹੋ ਜਾਂਦਾ ਕਿ ਇਹ ਕਿਸੇ ਦੀ ਮਤਲਬ ਲੈ ਵੀ ਸਕਦਾ ਜਾਨ,
ਅੱਛਾ ਜੀ।
ਜੀ।
ਦੇ ਵੀ ਸਕਦਾ ਆਪਦੀ ਜਾਨ। ਇਹਨਾਂ ਦਾ ਬਹੁਤ ਖਿਆਲ ਰੱਖਣਾ, ਕਿਉਂਕਿ ਇਹ ਬ੍ਰੇਨ ਦੇ ਜਿਹੜੇ ਸਾਡੇ ਸੈੱਲ ਨੇ ਨਾ ਜੀ, ਇਹ ਹਾਰਮੋਨਸ ਨੂੰ ਡੈੱਡ ਕਰ ਦਿੰਦਾ ਨਸ਼ਾ।
ਹੂੰ, ਹਾਂਜੀ ਹਾਂਜੀ।
ਅੱਛਾ, ਜਦੋਂ ਹਾਰਮੋਨਸ ਡੈੱਡ ਹੋ ਗਏ ਫਿਰ ਉਹ ਇਨਸਾਨ ਨਾ ਆਪਣੇ ਆਪ ਦਾ ਨਾ ਆਪਣੇ ਬਾਪ ਦਾ, ਫਿਰ ਉਹ ਕਿਸੇ ਦਾ ਵੀ ਨਹੀਂ।
ਹੂੰ
ਜੀ।
ਤੇ ਉਹਨਾਂ ਵਾਸਤੇ ਜਿਹੜੀਆਂ ਜਿਵੇਂ ਹੁਣ ਸਾਡੇ ਕੋਲ ਬੈਠ ਕੇ ਲੋਕੀ ਸਵਾਲ ਕਰਦੇ ਆ ਵੀ ਗੋਇਲ ਸਾਹਿਬ ਇਹੋ ਜਿਹਾ ਕੀ ਦਿੰਦੇ ਹੋ, ਹੁਣ ਜਿਵੇਂ ਕਈ ਕਈ ਐਵੇਂ ਬੈਠੇ ਬੈਠੇ ਕਮੈਂਟ ਪਾ ਦਿੰਦੇ ਆ ਲੋਕੀ ਸਾਡੇ ਵੀਡੀਓ 'ਚ ਵੀ, ਜੇ ਐਡੀ ਗੱਲਬਾਤ ਤੁਹਾਡੀ ਹੈਗੀ ਆ, ਤੁਹਾਡੇ ਕੋਲ ਦਮ ਆ ਤੁਹਾਡੀ ਗੱਲਬਾਤ 'ਚ, ਤਾਂ ਦਵਾਈਆਂ ਦੇ ਨੁਸਖੇ ਜੱਗਰ ਕਰ ਦਿਓ, ਲੋਕ ਘਰੇ ਬਣਾ ਕੇ ਖਾ ਲੈਣਗੇ।
ਹੂੰ ਹੂੰ ਹਾਂਜੀ।
ਗੱਲ ਉਹੀ ਆ ਗਈ ਵੀ ਅਫੀਮ ਦੀ ਖੇਤੀ ਹੋ ਜਾਵੇ ਤਾਂ ਘੱਟੋ ਘੱਟ ਲੋਕ ਬਚ ਜਾਣਗੇ, ਵੀ ਤੁਸੀਂ ਸਾਨੂੰ ਦਵਾਈ ਉਹ ਦੱਸ ਦਿਓ, ਅਸੀਂ ਘਰੇ ਹੀ
ਬਚ ਜਾਣਗੇ।
ਹੂੰ
ਬਣਾ ਲਾਂਗੇ। ਤਾਂ ਉਹਨਾਂ ਵਾਸਤੇ ਅਸੀਂ ਫਾਰਮੂਲੇ ਜੱਗਰ ਕੀਤੇ ਹੋਏ ਆ ਬਹੁਤ ਵੀਡੀਓ ਦੇ ਵਿੱਚ,
ਬਹੁਤ ਤੁਹਾਡੀਆਂ ਵੀਡੀਓ ਹੈਗੀਆਂ।
ਜੀ,
ਹਾਂਜੀ
ਵੀਡੀਓ 'ਚ ਮੈਂ ਦੱਸਦਾ ਰਹਿੰਦਾ।
ਹਾਂਜੀ।
ਜਿਵੇਂ ਹੁਣ ਇਹ ਦਵਾਈ ਹੈ ਨਰਵੋ ਪਲੱਸ ਡੀ ਆ,
ਜੀ।
ਅੱਛਾ ਜੀ।
ਇਹ ਨਾ ਜੀ ਨਰਵੋ ਪਲੱਸ ਡੀ ਮਤਲਬ ਨਰਵ ਨੂੰ, ਨਾੜੀਆਂ ਨੂੰ ਤਾਕਤ ਦੇ ਕੇ ਡੀ ਐਡਿਕਸ਼ਨ ਨੂੰ ਕਲੀਅਰ ਕਰਦੀ ਹੈ।
ਜੀ।
ਇਹਦੇ ਵਿੱਚ ਚਾਰ ਪੰਜ ਚੀਜ਼ਾਂ ਪਾਈਆਂ ਨੇ, ਅਸੀਂ ਸਾਰੀਆਂ ਕਲੀਅਰ ਕੀਤੀਆਂ ਹੋਈਆਂ ਨੇ। ਔਰ ਸਾਡੇ ਜਿਹੜੇ ਨਸ਼ਾ ਛੱਡਣ ਵਾਸਤੇ ਲੋਕ ਆਉਂਦੇ ਆ, ਉਹ ਇਸ ਗੱਲੋਂ ਬੜੇ ਖੁਸ਼ ਆ ਵੀ ਗੋਇਲ ਸਾਹਿਬ ਸਾਨੂੰ ਤੁਸੀਂ ਇਹ ਦੱਸ ਤਾ, ਬਸ ਹੁਣ ਸਾਨੂੰ ਚਾਹੇ ਦਵਾਈ ਤੁਸੀਂ ਉਹ ਦੇ ਦਿਓ, ਕੋਈ ਗੱਲ ਨਹੀਂ।
ਹਾਂਜੀ।
ਚਲੋ ਜਿਹੜੇ ਬਣਾ ਸਕਦੇ ਆ ਉਹ, ਜਿਵੇਂ ਹੁਣ ਸਾਡੇ ਵੈਦ ਭਰਾ ਨੇ, ਬਹੁਤ ਵੈਦ ਭਰਾ ਇਹੋ ਜਿਹੇ ਨੇ ਜਿਨ੍ਹਾਂ ਨੇ ਸ਼ੁਰੂ ਕਰਤਾ ਇਹਨਾਂ ਚੀਜ਼ਾਂ ਨੂੰ ਦੇਣਾ ਔਰ ਲੋਕਾਂ ਨੂੰ ਫਾਇਦਾ ਹੋ ਰਿਹਾ। ਤਾਂ ਇਹ ਨਰਵੋ ਪਲੱਸ ਡੀ ਜਿਹੜਾ ਕੈਪਸੂਲ ਹੈ, ਇਹ ਇਹਦੇ ਉੱਤੇ ਹਰ ਚੀਜ਼ ਮੈਂਸ਼ਨ ਹੈ ਔਰ ਗੌਰਮੈਂਟ ਤੋਂ ਇਹਦਾ ਜਿਹੜਾ ਜੀ ਐਮ ਪੀ ਸਰਟੀਫਾਈਡ ਨੁਸਖਾ ਉਹ
ਹਾਂਜੀ।
ਜੀ
ਪ੍ਰੋਪਰ ਇਹਦੇ ਤੇ ਸਟੈਂਪ ਹੈ ਸਰਕਾਰੀ। ਔਰ ਜਦੋਂ ਇਹ 'ਤੇ ਵੈਦਵਾਨ ਲਿਖਿਆ ਗਿਆ ਤਾਂ ਇਹਦਾ ਮਤਲਬ ਭਰੋਸੇ ਦੀ ਚੀਜ਼ ਆ,
ਭਰੋਸੇ
ਜੀ ਜੀ।
ਇਹਦੇ
ਦੀ ਚੀਜ਼ ਹੈ, ਹਾਂਜੀ।
ਹੂੰ ਇੱਕ ਸਾਹਮਣੇ ਪਈ ਹੈ ਵੈਦਵਾਨ ਗੱਭਰੂ ਪਾਵਰ, ਇਹ ਵੀ ਨਸ਼ੇ ਦੇ ਵਿੱਚ ਕੋਈ ਕਰਦੀ ਫੇਵਰ?
ਤੇ ਐ ਨਹੀਂ ਹੈ ਵੀ ਫਿਰ ਡਾਊਨ। ਹਾਂ, ਇਹ ਜਿਵੇਂ ਨਾ ਜੀ ਨਸ਼ੇ ਕਰ ਕਰਕੇ ਬਾਡੀ ਦੇ ਵਿੱਚ ਬੀਰਜ ਸੁੱਕ ਜਾਂਦਾ, ਬਲੱਡ ਵੀਕ ਹੋ ਜਾਂਦਾ, ਅੱਖਾਂ ਹੀ ਨਹੀਂ ਖੁੱਲ੍ਹਦੀਆਂ, ਸਰੀਰ
ਹਾਂਜੀ।
ਹੂੰ।
ਉੱਠਦਾ ਨਹੀਂ, ਉਹਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਮੈਂ ਨਸ਼ਾ ਕਰਦਾ ਤਾਂ ਮੈਂ ਨਸ਼ਾ ਕਰੂੰਗਾ ਤਾਂ ਉੱਠੂਗਾ।
ਹੂੰ
ਤਾਂ ਲੇਕਿਨ ਉਹਦੇ 'ਚ ਜਿਵੇਂ ਇਹ ਗੱਭਰੂ ਡਾਈਟ ਆ, ਮੈਂ ਤੁਹਾਨੂੰ ਦੱਸਦਾ ਇਹ ਕੀ ਚੀਜ਼ ਆ।
ਜੀ।
ਇਹ ਇਹਨਾਂ ਲੋਕਾਂ ਵਾਸਤੇ ਇਹ ਪ੍ਰੋਪਰ ਇੱਕ ਮਿਨਰਲ ਆ। ਇਹ ਦੇਖੋ ਤੁਸੀਂ ਇਕੱਲੇ ਇਕੱਲੇ ਦਾਣੇ ਦੇ ਉੱਪਰ ਨਾ ਗੋਲਡ ਸ਼ਾਈਨ ਕਰਦਾ।
ਹੂੰ
ਜੀ।
ਇਹ ਇਹਨੂੰ ਅਸੀਂ ਗ੍ਰੈਨੂਅਲ 'ਚ ਬਣਾਇਆ। ਜਦੋਂ ਤੁਸੀਂ ਇਹਨੂੰ ਟੇਸਟ ਕਰੋਗੇ ਨਾ, ਇਹ ਇਹ 'ਚ ਤੁਹਾਨੂੰ ਮੂੰਹ 'ਚ ਖਾਣ ਤੋਂ ਬਾਅਦ ਐਂ ਲੱਗੂ ਮੈਂ ਦੇਸੀ ਘਿਓ ਦਾ ਚਮਚਾ ਖਾਧਾ।
ਹੂੰ।
ਅੱਛਾ ਜੀ।
ਅੱਛਾ ਜੀ।
ਇਹ ਪਿਓਰ ਦੇਸੀ ਘਿਓ 'ਚ ਬਣਦਾ ਹੈ।
ਜੀ।
ਤੇ ਇਹਨੂੰ ਅਸੀਂ ਗੱਭਰੂ ਡਾਈਟ ਤਾਂ ਕਿਹਾ ਕਿ ਜਵਾਨੀ 'ਚ ਹੀ ਲੋਕ ਬੁੱਢੇ ਹੋ ਜਾਂਦੇ ਆ ਜਦੋਂ ਨਸ਼ੇ ਕਰਦੇ ਆ।
ਹਾਂਜੀ ਹਾਂਜੀ। ਹਾਂਜੀ,
ਬਿਲਕੁਲ
ਜੀ।
ਔਰ ਖਾਸ ਕਰ ਜਿਨ੍ਹਾਂ ਲੋਕਾਂ ਦਾ ਵੀਰਜ ਦੇ ਵਿੱਚ ਸਪਰਮ ਖਤਮ ਹੋ ਜਾਂਦਾ, ਵੀਰਜ ਪਤਲਾ ਹੋ ਜਾਂਦਾ, ਤਾਂ ਉਹਨਾਂ ਵਾਸਤੇ ਇਹ ਬਹੁਤ ਗਜ਼ਬ ਚੀਜ਼ ਆ।
ਬਿਲਕੁਲ ਬਿਲਕੁਲ।
ਔਰ ਸਰੀਰ ਨੂੰ ਇੱਕ ਮਤਲਬ ਜਿਹੜਾ ਨਰਵੋ ਪਲੱਸ ਡੀ ਕੈਪਸੂਲ ਆ, ਉਹਨੇ ਤਾਂ ਸਿਰਫ ਤੋੜ ਨਹੀਂ ਲੱਗਣ ਦੇਣੀ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਕਿ ਬਿਨਾਂ ਤੋੜ, ਬਿਨਾਂ ਤਕਲੀਫ ਔਰ ਬਿਨਾਂ ਦਾਖਲ ਕੀਤੇ ਅਗਰ ਨਸ਼ਾ ਛਡਾਉਣ ਦੀ ਕੋਈ ਚੀਜ਼ ਆ ਤਾਂ ਉਹ ਨਰਵੋ ਪਲੱਸ ਡੀ ਕੈਪਸੂਲ
ਜੀ।
ਜੀ।
ਕਿਆ ਬਾਤ ਹੈ ਨਾ।
ਇੱਕੋ ਹੀ ਪ੍ਰੋਡਕਟ ਆ ਔਰ ਬਹੁਤ ਗਜ਼ਬ ਦਾ।
ਜੀ।
ਹਾਂਜੀ।
ਔਰ ਇਹ ਜਿਹੜਾ ਗੱਭਰੂ ਡਾਈਟ ਹੋ ਗਿਆ, ਗੱਭਰੂ ਪਾਊਡਰ ਹੋ ਗਿਆ, ਇਹ ਅਸੀਂ ਨਾਲ ਹੈਲਪ ਲਈ ਦਿੰਦੇ ਹਾਂ।
ਹਾਂਜੀ।
ਔਰ ਇੱਕ ਇਹਦੇ ਨਾਲ ਅਸੀਂ ਗੋਲਡਨ ਐਨਰਜੀ ਵੀ ਦਿੰਦੇ ਹਾਂ।
ਜੀ।
ਇੱਕ ਨਾ ਗੋਲਡ ਐਨਰਜੀ ਪ੍ਰੋਡਕਟ ਹੈ, ਇਹ ਦੇਖੋ, ਇਹਦੇ ਵਿੱਚ ਵੀ ਸੋਨੇ ਦੇ ਵਰਕ ਪੈਂਦੇ ਆ ਔਰ ਹਰ ਚੀਜ਼ ਟਰਾਂਸਪੇਰੈਂਟ ਹੈ ਜੀ ਔਰ ਗਵਰਨਮੈਂਟ ਤੋਂ ਸਰਟੀਫਾਈਡ ਹੈ। ਇਹਦਾ ਜਦੋਂ ਚਮਚਾ ਚਮਚਾ ਬੰਦਾ ਖਾਂਦਾ, ਉਹਦਾ ਸਰੀਰ ਖੜਾ ਹੋਣ ਲੱਗ ਜਾਂਦਾ, ਉਹਨੂੰ ਲੱਗਦਾ ਵੀ ਹੁਣ ਜੇ ਕਿਸੇ ਬੰਦੇ ਤੋਂ ਤੁਸੀਂ ਮੰਨ ਲਓ ਮਰੂਤੀ ਰੱਖੀ ਆ ਉਹਨੇ, ਉਹ ਤੋਂ ਮਰੂਤੀ ਲੈ ਕੇ ਉਹਨੂੰ B M W ਦੇ ਦਿਓ, ਉਹ ਖੁਸ਼ ਹੋਇਆ ਫਿਰੂਗਾ। ਜੇ ਉਹਨੂੰ ਦਾ ਨਸ਼ਾ ਛੁਡਾ ਕੇ ਉਹਨੂੰ ਚੱਜ ਦੀ ਚੀਜ਼ ਦੇਤੀ ਔਰ ਉਹ ਵੀ ਉਹਨੂੰ ਇਹ ਖੁਸ਼ੀ ਹੈ ਮੇਰਾ ਬਾਪੂ ਲਿਆ ਕੇ ਦੇ ਰਿਹਾ, ਮੇਰੀ ਬੇਬੇ ਲਿਆ ਕੇ ਦੇ ਰਹੀ ਹੈ, ਤੇ ਉਹਨੂੰ ਹੋਰ ਕੀ ਚਾਹੀਦਾ ਰੱਬ ਤੋਂ?
ਪੰਜਾਬ 'ਚ ਨਾ ਉਹਨੂੰ।
ਸੁਭਾਸ਼ ਜੀ, ਪੰਜਾਬ 'ਚ ਸਭ ਤੋਂ ਵੱਧ ਜਿਹੜਾ ਪਿੰਡਾਂ 'ਚ ਪਹਿਲਾਂ ਵੀ ਆਪਾਂ ਸ਼ਰਾਬ ਦਾ ਨਸ਼ੇ ਦੀ ਗੱਲ ਕਰਦੇ ਹਾਂ, ਅਸੀਂ ਇੱਕ ਵਿਅੰਗ ਕੀਤਾ ਸੀ ਜੱਗੀ ਜੀ, ਉਹ ਵੀ ਦੋ ਸ਼ਰਾਬੀ ਆਪਸ ਪੀ ਗਏ ਪੀ ਗਏ ਨਾ, ਤੇ ਉੱਠਣ ਲੱਗੇ ਕਹਿੰਦਾ ਫੁੰਮਣ ਸਿਆਂ ਮੈਨੂੰ ਲੱਗਦਾ ਹੁਣ ਤੂੰ ਨਾ ਸ਼ਰਾਬੀ ਹੋ ਗਿਆ।
ਸਹੀ ਆ ਵਾ।
ਕਹਿੰਦਾ ਤੈਨੂੰ ਕਿੱਦਾਂ ਪਤਾ ਲੱਗਾ? ਕਹਿੰਦਾ ਕਿਉਂਕਿ ਮੈਨੂੰ ਤਾਂ ਹੁਣ ਤੂੰ ਝੋਲਾ ਦਾ ਦੀਦਾ। ਕਹਿੰਦਾ ਮੈਨੂੰ ਝੋਲਾ ਦਾ ਦੀਦਾ, ਤੂੰ ਸ਼ਰਾਬੀ ਹੋ ਗਿਆ।
ਪੀਤੀ ਆਪ ਸੀ।
ਦੇਖੋ ਸ਼ਰਮਾ ਜੀ ਵਿੱਚ ਛਣਕਾਟਾ ਛਣਕਾਉਣੋਂ ਹਟਦੇ ਨਹੀਂ।
ਮੈਂ ਕਿਹਾ ਛਣਕਾਟਾ ਪੂਰਾ ਭਰਿਆ ਪਿਆ,
ਛਣਕਾ ਕੇ ਹਟਦੇ ਆ। ਤੇ ਤੇ ਜੱਗੀ ਜੀ ਤੁਸੀਂ ਵੀ ਕੁਝ ਛਣਕਾ ਦਿਓ।
ਨਹੀਂ, ਸਾਡੇ ਵੀ ਜਿੱਦਾਂ ਇਕੱਠੇ ਬਹੁਤ ਕਰਨ ਦਾ ਮੌਕਾ ਮਿਲੇ ਪ੍ਰੋਗਰਾਮ, Bhagwant mann ਸਾਹਿਬ ਉਹਨਾਂ ਨੇ ਮਿਲੇ, ਬੜੇ ਇਸ ਤਰ੍ਹਾਂ ਦੀਆਂ ਗੱਲਾਂ ਰਹਿੰਦੀਆਂ ਨਸ਼ੇ ਨੁਸ਼ੇ ਤੇ। ਪਹਿਲਾਂ ਜਿਹੜੇ ਕਾਫੀ ਵਿਅੰਗ ਕੀਤੇ ਹੈਗੇ ਆ, ਉਹ ਚ ਕਈ ਚੀਜ਼ਾਂ ਹੈਗੀਆਂ, ਜਿਵੇਂ ਕਹਿੰਦੇ ਵੀ ਉਹ ਪਿੰਡੋਂ ਗਿਆ ਕੋਈ ਚੰਡੀਗੜ੍ਹ ਆਇਆ, ਤਾਇਆ ਜੀ ਤਾਇਆ ਤਿੱਤਰ ਸਿੰਘ ਕੋਈ ਆਇਆ, ਤੇ ਉਹਨੂੰ ਪੁੱਛਿਆ ਵੀ ਤੂੰ ਜਿਹੜਾ ਹੈਗਾ ਵੀ ਪੈਗ ਪੁੱਗ ਲਾਉਂਗੇ? ਉਹ ਕਹਿੰਦਾ ਤੂੰ ਪੁੱਛੀ ਜਾਂਦਾ, ਇਹ ਉੱਥੇ ਤੇ ਚਾਰ ਵਜੇ ਨੂੰ ਸ਼ੁਰੂ ਕਰ ਲਈਦੀ ਹੈ। ਉਹਨੇ ਲਿਆ ਕੇ ਕਹਿੰਦਾ ਯਾਰ ਵੀ ਤੁਸੀਂ ਬਾਹਰਲੇ ਜਿਹੜੇ ਲੋਕ ਆ ਤਾਂ ਉਹ ਤਾਂ ਤੁਸੀਂ ਕਹਿੰਦਾ ਤਰਸਾਈ ਜਾਂਦੇ ਰਹਿੰਦੇ ਪੈਗ ਪਾ ਕੇ ਨਾ, ਜਿਹੜੇ ਚੰਡੀਗੜ੍ਹ ਵਾਲੇ ਆ। ਤੇ ਸਿੱਧਾ ਉਹਨੇ ਸਿੱਟਿਆ ਅੰਦਰ ਤੇ ਉਹਨੇ ਪੁੱਛਿਆ ਵੀ ਬਾਹਰ ਪਾਉਣੀ? ਕਹਿੰਦਾ ਨਹੀਂ ਨਹੀਂ, ਖੁਣ ਤਾਂ ਦੇਣੀ ਨਹੀਂ, ਪਾਉਣੀ ਪਾ ਦੇ ਕਹਿੰਦਾ। ਇਹੋ ਜਿਹੀਆਂ ਗੱਲਾਂ ਬਹੁਤ ਨੇ ਹੁੰਦੀਆਂ।
ਇਹ ਵੈਸੇ ਪਰ ਜੀ ਤੁਸੀਂ ਸਾਨੂੰ ਛੇੜ ਤਾਂ ਲਿਆ ਹੁਣ, ਪਰ ਹੁਣ ਅਸੀਂ
ਫਿਰ ਆਪਾਂ ਹੈਲਥ ਸ਼ੋ।
ਨਹੀਂ, ਉਹ ਪੰਜਾਬੀ ਦੀ ਗੱਲ ਹੈ ਵੀ ਛੇੜਨ ਨੂੰ ਸੂਦਾਂ ਦੀ ਕੁੜੀ ਆ।
ਨਹੀਂ, ਪਤਾ ਕੀ ਆ,
ਉਧਰੋਂ ਹਜੇ ਤਾਂ ਇਹਨਾਂ ਨੇ ਗਾਣੇ ਨਹੀਂ ਸ਼ੁਰੂ ਕੀਤੇ।
ਹਾਂ, ਮੈਂ ਇੱਧਰ ਆਉਣਾ ਨਹੀਂ ਜੀ।
ਗਾਣੇ ਸ਼ੁਰੂ, ਗੱਲਾਂ ਹੀ
ਪਤਾ ਕੀ ਆ, ਸੁਭਾਸ਼ ਜੀ ਗੱਲ ਠੀਕ ਕਹਿੰਦੇ, ਜੱਗੀ ਜੀ ਨਾ ਉੱਥੇ ਕਰਦੇ ਬੜਾ ਪਪੂਲਰ ਸ਼ੋਅ ਇਹਨਾਂ ਦਾ ਜਲਵੇ ਜੱਗੀ ਦੇ, ਤੇ ਮੈਂ ਅਮਰੀਕਾ ਦੋ ਸਾਲ ਤਿੰਨ ਚਾਰ ਚੱਕਰ ਮੇਰੇ ਬੱਚੇ ਪੜ੍ਹਦੇ ਸੀ, ਇਹਨਾਂ ਨੇ ਲਾਈਵ ਸ਼ੋਅ ਰੱਖ ਲਿਆ ਫ੍ਰਿਜ਼ਨੋ ਕੈਲੀਫੋਰਨੀਆ 'ਚ, ਵੱਡਾ ਸ਼ੋਅ ਇਹਨਾਂ ਦਾ ਚੱਲਦਾ ਉੱਥੇ। ਕਹਿੰਦੇ ਸ਼ਰਮਾ ਸਾਹਿਬ ਜਿੰਨੇ ਦੋਸਤ ਮਿੱਤਰ ਬੁਲਾ ਲਓ, ਕੁਝ ਮੇਰੇ ਫਰੈਂਡ ਇਹਨਾਂ ਦੇ ਫਰੈਂਡ ਆ ਗਏ ਲਾਈਵ ਸ਼ੋਅ ਦੋ ਘੰਟੇ ਦਾ, ਤੇ ਇਹਨਾਂ ਦਾ ਸੈਟਅਪ ਬੜਾ ਤਕੜਾ ਸੀ ਟੈਕਨੀਕਲੀ ਵੀ।
ਸੀਗਾ ਵੀ ਲਾਈਵ
ਜੱਗੀ ਜੀ ਹੋਸਟ ਕਰ ਰਹੇ, ਮੇਰੇ ਨਾਲ ਗੱਲਾਂ ਕਰ ਰਹੇ, ਪੌਣੇ ਦੋ ਘੰਟੇ ਸ਼ੋਅ ਨਿਕਲ ਗਿਆ। ਜਦੋਂ ਪੰਦਰਾਂ ਮਿੰਟ ਰਹਿ ਗਏ, ਜੱਗੀ ਜੀ ਕਹਿੰਦੇ ਭਾਜੀ ਆਪਾਂ ਮਾਰਕਫੈਡ ਦੀ ਗੱਲ ਬਹੁਤ ਕਰ ਲਈ ਆ, ਆਪਾਂ ਛਣਕਾਟੇ ਦੀ ਗੱਲ ਕਰ ਲਈਏ। ਮੈਂ ਕਿਹਾ ਜੱਗੀ ਛਣਕਾਟੇ ਵੱਲੋਂ ਤੁਹਾਡੀ ਗੱਲ ਕਰ ਲਈਏ। ਹੁਣ ਦੇਖੋ ਜੱਗੀ ਦੇ ਮੂੰਹ ਤੇ ਵਿਅੰਗ ਕੀਤਾ ਲਾਈਵ 'ਚ, ਅੱਜ ਵੀ ਮੈਂ ਕਰਨ ਲੱਗਾ। ਮੈਂ ਕਿਹਾ ਜੱਗੀ ਜੀ ਇਹ ਗੱਲ ਉਹਨਾਂ ਦਿਨਾਂ ਦੀ ਆ ਜਦੋਂ ਨਾ bhagwant mann ਜੀ ਸਿਆਸਤ 'ਚ ਨਹੀਂ ਸੀ ਆਏ, ਦੋ ਹਜ਼ਾਰ ਤਿੰਨ ਚਾਰ ਦੀ ਗੱਲ, ਤੇ ਉਦੋਂ ਨਾ ਇੱਕ ਕੰਪਨੀ ਨੇ bhagwant mann ਸਾਹਿਬ ਨੂੰ ਬ੍ਰਾਂਡ ਐਂਬੈਸਡਰ ਜੀ ਅਪਾਇੰਟ ਕਰ ਲਿਆ। ਬ੍ਰਾਂਡ ਐਂਬੈਸਡਰ ਅਪਾਇੰਟ ਕੀਤਾ, ਕੰਪਨੀ ਕਰਦੀ ਸੀ ਗੋਇਲ ਸਾਹਿਬ, ਉਹ ਵੈਦਰ ਫੋਰਕਾਸਟ ਕਾਰਡ, ਮੌਸਮ ਦਾ ਹਾਲ ਵੇਚਦੀ ਸੀ ਫਾਰਮਰਸ ਨੂੰ, ਤੇ ਕਿਸਾਨਾਂ ਨੂੰ ਉਹ ਵੇਚਦੇ ਸੀ ਮਾਰਕਫੈਡ ਦੀਆਂ ਸੁਸਾਇਟੀਆਂ ਰਾਹੀਂ ਕਿਸਾਨਾਂ ਨੂੰ। ਮੈਂ ਉਹਦਾ ਐਕਟੀਵਿਟੀ ਚੀਫ ਮੈਨੇਜਰ ਸੀਗਾ।
ਤੇ ਉਹ ਜਦੋਂ ਇਹ ਸਮਝੌਤਾ ਮੈਂ ਸਾਈਨ ਕੀਤਾ, ਉਸ ਕੰਪਨੀ ਨੇ ਭਗਵੰਤ ਮਾਨ ਜੀ ਨੂੰ ਕਿਸਾਨ ਮੇਲੇ ਪੀਯੂ ਵਿੱਚ ਸਟਾਲ ਲਾਇਆ ਤੇ ਬਤੌਰ ਐਮਬੈਸਡਰ ਬੁਲਾਇਆ ਉੱਥੇ, ਤੇ ਮੈਨੂੰ ਬਤੌਰ ਚੀਫ ਮੈਨੇਜਰ ਬੁਲਾਇਆ। ਹੁਣ ਮੈਂ ਸਟੇਜ ਦੇ ਮੂਹਰੇ ਬੈਠਾ ਵਾਂ ਐਜ਼ ਅਫਸਰ। ਹੁਣ ਅਫਸਰ ਤੁਸੀਂ ਜਾਣੋ, ਤੁਸੀਂ ਐ ਡਰਾਈ ਜਿਹਾ ਬਹਿ ਨੇ ਤੀੜੀ ਜਿਹੀ ਪਾ ਕੇ ਵੀ ਅਫਸਰ ਬੈਠੇ ਨਾ।
ਸਮਾਈਲ ਵੀ, ਹੱਸ ਵੀ ਸਕਦੇ ਖੁੱਲ ਕੇ।
ਤੇ ਮਾਨ ਸਾਹਿਬ ਨੇ ਜਦੋਂ ਦੇਖਿਆ ਮੈਂ ਮੂਹਰੇ ਬੈਠਾ, ਤੇ ਇੱਕਦਮ ਪ੍ਰੈਸ ਵਾਲਿਆਂ ਨੂੰ ਕਹਿੰਦੇ, ਉਹ ਅਖਬਾਰ ਵਾਲਿਓ, ਤੁਸੀਂ ਕੱਲ੍ਹ ਨੂੰ ਖਬਰ ਛਾਪ ਦੇਣੀ ਆ ਕਿ ਬਾਲ ਮੁਕੰਦ ਨੇ ਜਸਵਿੰਦਰ ਭੱਲਾ ਸਾਥ ਛੱਡਿਆ ਤੇ ਭਗਵੰਤ ਮਾਨ ਨਾਲ ਆ ਮਿਲਿਆ, ਸੁਰਖੀ ਬਣਾਉਣੀ ਹੋਣੀ।
ਹਾਂ ਹਾਂ। ਹੂੰ।
ਤੇ ਮੈਂ ਹਾਂ, ਤੇ ਮੈਂ ਕਿਹਾ ਵੀ ਮਾਨ ਸਾਹਿਬ ਨੂੰ ਜਵਾਬ ਤਾਂ ਆ ਗਿਆ, ਮੈਂ ਹੁਣ ਬੈਠਾ ਅਫਸਰ ਦਾ, ਰਾਤ ਨੂੰ ਜਵਾਬ ਦਊਂਗਾ।
ਤੇ ਉਦੋਂ ਭ- ਭੱਲਾ ਸਾਹਿਬ ਨੇ ਮੇਰਾ ਵੀ ਆਇਆ ਸੀ ਕੋਈ।
ਰਾਤ ਨੂੰ ਗੁਰੂ ਸਾਹਿਬ ਅਸੀਂ ਬੈਠੇ ਕਿਸੇ ਖਾਣੇ ਤੇ, ਤੇ ਮੈਂ ਮਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਮਾਨ ਸਾਹਿਬ, ਖਬਰ ਇਹ ਨਹੀਂ ਬਣਨੀ ਕਿ ਬਾਲ ਮੁਕੰਦ ਨੇ ਭੱਲਿਆ ਸਾਥ ਛੱਡਿਆ, ਖਬਰ ਇਹ ਬਣਨੀ ਆ ਕਿ ਬਾਲ ਮੁਕੰਦ ਜੱਗੀ ਇਕੱਠੇ ਹੋ ਗਏ। ਤੇ ਜੱਗੀ ਕਹਿੰਦਾ ਭਾਜੀ ਤੁਸੀਂ ਲੋਹੀਆਂ ਦੇ, ਮੈਂ ਸ਼ਾਹਕੋਟ ਦਾ,
ਸਹੀ ਗੱਲ ਹੈ।
ਹਾਂ,
ਤੁਸੀਂ ਸਾਡੇ ਸੀਨੀਅਰ, ਤੁਸੀਂ ਅਠਾਸੀ ਸੰਕਟਾਂ ਲਏ, ਅਸੀਂ ਬਾਨਵੇਂ ਚ ਆਏ ਆ, ਤੇ ਭਾਜੀ ਤੁਸੀਂ ਮੈਂ ਆਪਾਂ ਰਲ ਕੇ ਨਾ ਕੈਸਟ ਬਣਾਈਏ, ਤੁਹਾਡਾ ਪੈਸਾ ਮੇਰਾ ਦਿਮਾਗ, ਕੈਸਟ ਸੁਪਰ ਹਿੱਟ ਹੋਣੀ ਆ।
ਬਾਨਵੇਂ ਚ।
ਮੈਂ ਕਿਹਾ ਜੱਗੀ ਭਰਾ, ਇਹ ਕੈਸਟ ਹਿੱਟ ਨਹੀਂ, ਕੈਸਟ ਬਣਨੀ ਨਹੀਂ। ਕਹਿੰਦਾ ਕਿਉਂ? ਮੈਂ ਕਿਹਾ ਭਰਾਵਾ ਮਾਫ ਕਰੀ, ਮੇਰੇ ਕੋਲ ਪੈਸਾ ਹੈ ਨਹੀਂ, ਤੇਰੇ ਕੋਲ ਦਿਮਾਗ ਹੈ ਨਹੀਂ।
ਦਿਮਾਗ। ਹਾਂ, ਇਹਦਾ ਮਤਲਬ ਜੇ-
ਸ਼ੁਗਲ ਚੱਲਣਾ ਚਾਹੀਦਾ ਵਿਅੰਗ
ਵੈਸੇ
ਕਈ ਵਾਰੀ ਜਿਸ ਟੌਪਿਕ ਤੇ ਗੱਲ ਕਰਦੇ ਨਾ, ਉਹ ਜਦੋਂ ਇੱਧਰਲੇ ਪਾਸੇ ਨਿਕਲਦੇ ਫਿਰ ਉਧਰ ਨੂੰ ਸ਼ੁਰੂ ਹੋ ਜਾਂਦਾ।
ਉਧਰ ਸੁਣ।
ਸੀਰੀਅਸ ਸਵਾਲ ਹੈਗਾ ਬਾਹਰਲੇ ਲੋਕਾਂ ਵਾਸਤੇ ਵੀ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਬੜੀ ਪ੍ਰੋਬਲਮ ਇਹ ਆ ਰਹੀ ਹੁਣ, ਜਿਹੜੀ ਅਸੀਂ ਪੰਜਾਬੀਆਂ ਦੇ ਵਿੱਚ ਗੱਲ ਕਰੀਏ, ਉਹਨਾਂ ਵਾਸਤੇ ਕੀ ਹੱਲ ਹੈ?
ਹੂੰ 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 ਹੂੰ
ਹੁਣ ਜਿਹੜੇ ਲੱਗ ਚੁੱਕੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸਲੀ ਕੀ ਹੈ, ਨਸ਼ਾ ਕਿਹੜਾ ਤੇ ਨਕਲੀ ਕਿਹੜਾ, ਬਹੁਤ ਜ਼ਿਆਦਾ ਉਧਰ ਚੱਲਦਾ। ਉਹਨਾਂ ਵਾਸਤੇ ਆਪਣਾ ਵੈਦਬਾਨ ਜਿਹੜਾ ਹੈਗਾ ਕੀ ਕਰ ਸਕਦਾ ਉਹਨਾਂ ਨੂੰ, ਜੇ ਤੁਹਾਨੂੰ ਸੰਪਰਕ ਕਰਦੇ ਆ?
ਮੈਂ ਤੁਹਾਨੂੰ ਦੱਸਦਾ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਔਰ ਯੂਕੇ ਸਾਈਡ, ਇਟਲੀ ਦੇ ਵਿੱਚ ਵੀ ਔਰ ਆਸਟ੍ਰੇਲੀਆ, ਕੋਈ ਵੀ ਇੱਦਾਂ ਦਾ ਕੰਟਰੀ ਨਹੀਂ, ਜਰਮਨੀ ਟਾਈਪ, ਜਿੱਥੇ ਦਾ ਮਤਲਬ ਕਿ ਜਿੱਥੇ ਤੱਕ ਆਪਣੀ ਇਹ ਮੈਡੀਸਨ ਨਾ ਗਈ ਹੋਵੇ, ਹਰ ਜਗ੍ਹਾ ਜਾਂਦੀ ਹੈ।
ਹੂੰ
ਕਿਉਂਕਿ ਅਸੀਂ ਪੰਜਾਬ ਦੇ ਵਿੱਚ ਜਦੋਂ ਸੇਵਾ ਕਰਦੇ ਆ ਤਾਂ ਆਪਣੇ ਪੰਜਾਬੀ ਪਰਿਵਾਰ ਹੀ ਨੇ ਬਾਹਰ, ਇੱਕ ਦੂਜੇ ਨੂੰ ਪਤਾ ਲੱਗਦਾ ਵੀ ਸਾਡਾ ਬੇਟਾ ਠੀਕ ਹੋ ਗਿਆ, ਤੁਸੀਂ ਵੀ ਟਰਾਈ ਕਰੋ। ਤਾਂ ਇਹ ਜਿਹੜੀਆਂ ਦਵਾਈਆਂ ਨੇ ਨਾ ਜੀ, ਇਹਨਾਂ ਦਾ ਫਰਕ ਇੰਨਾ ਕੁ ਆ ਕਿ ਜਿਹੜੇ ਆਪਣੇ ਇੰਡੀਆ 'ਚ ਹਲੇ ਨਸ਼ੇ ਹੋ ਰਹੇ ਆ, ਸਾਡਾ ਯੂਥ ਬਹੁਤ ਸਿਆਣਾ, ਹਲੇ ਫਿਰ ਵੀ ਬਚ ਕੇ ਚੱਲਦਾ, ਉਹਨੂੰ ਬਹੁਤ ਪਤਾ ਵੀ ਕਿਵੇਂ ਬਚਣਾ ਹੈ ਨਾ।
ਜੀ
ਤੇ ਜਿਹੜਾ ਫੋਰਨ ਦੇ ਵਿੱਚ ਨਸ਼ੇ ਨੇ, ਉੱਥੇ ਪਤਾ ਹੀ ਕੁਛ ਨਹੀਂ, ਕਿਉਂਕਿ ਉਹ ਤਾਂ ਇੱਥੇ ਜਿਹੜਾ ਕਹਿੰਦੇ ਨੇ ਆਪਣਾ ਮਾਰੂ ਛਾਵੇਂ ਛੁੱਟੂ,
ਚਾਵੇਂ।
ਹਾਂ, ਸਹੀ ਗੱਲ।
ਹੂੰ
ਜੀ, ਸਹੀ ਗੱਲ।
ਉੱਥੇ ਤਾਂ ਬੇਗਾਨੇ ਨੇ, ਉਹਨਾਂ ਦਾ ਕੀ ਪਤਾ ਕੀ ਸਾਨੂੰ ਖਵਾ ਦੇਣ,
ਜੀ
ਕੀ ਖਵਾ ਦੇਣਾ। ਹਾਂਜੀ ਹਾਂਜੀ।
ਜੀ
ਉਹਨਾਂ ਨੂੰ ਸਾਡੇ ਨਾਲ ਕੋਈ ਕਿਰਕ ਨਹੀਂ ਹੈਗੀ।
ਹਾਂ, ਸਹੀ ਗੱਲ।
ਤੇ ਇਸ ਕਰਕੇ ਉਹਨਾਂ ਵਾਸਤੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਮੈਡੀਸਨ ਅਸੀਂ ਦਿੰਦੇ ਹਾਂ, ਥੋੜ੍ਹੀ ਜਿਹੀ ਸਟਰੋਂਗ ਹੁੰਦੀਆਂ ਨੇ, ਦੇਣੀਆਂ ਪੈਂਦੀਆਂ ਨੇ ਜਿੱਦਾਂ ਦੇ ਨਸ਼ੇ ਨੇ, ਕਿਉਂਕਿ ਜੇ ਆਪਾਂ ਅੱਗੋਂ ਕੋਈ ਚੀਜ਼ ਨੂੰ ਤਾਕਤਵਰ ਚੀਜ਼ ਨਹੀਂ ਦੇਵਾਂਗੇ ਤਾਂ ਉਹਦੇ ਮੁਤਾਬਕ ਆਉਣੀ ਨਹੀਂ। ਤਾਂ ਉਹ ਜਿਹੜੇ ਜਿਹੜੀਆਂ ਮੈਡੀਸਿਨਸ ਉੱਥੇ ਜਾਂਦੀਆਂ ਨੇ ਸਾਡੀਆਂ, ਔਰ ਬੜਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੈ, ਬੜਾ ਫੇਥ ਹੈ ਲੋਕਾਂ ਦਾ।
ਜੀ
ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਸਾਰਿਆਂ ਦੀ ਇਹੀ ਕੰਪਲੇਂਟ ਰਹਿੰਦੀ ਹੈ ਵੀ ਗੋਇਲ ਸਾਹਿਬ ਤੁਸੀਂ ਫੋਨ ਨਹੀਂ ਚੱਕਦੇ, ਗੱਲ ਨਹੀਂ ਕਰਦੇ। ਤਾਂ ਮੈਂ ਜਿੰਨੇ ਵੀ ਆਪਣੇ ਫੋਰਨ ਤੋਂ ਕਲਾਇੰਟ ਆ, ਸਾਰਿਆਂ ਨੂੰ ਇੱਕ ਗੱਲ ਕਹੂੰਗਾ, ਜਿੰਨੇ ਵੀ ਮੇਰੇ ਭੈਣ ਭਰਾ ਫੋਰਨ 'ਚ ਬੈਠੇ ਕਾਲ ਕਰਦੇ ਆ, ਸੈਟਰਡੇ ਸੰਡੇ ਮੈਂ ਸਪੈਸ਼ਲ ਰੱਖਿਆ ਤੁਹਾਡੇ ਲਈ, ਮੈਂ ਓ ਪੀ ਡੀ ਬੰਦ ਕਰਤੀ ਕਲੀਨਿਕ ਤੇ ਬਿਲਕੁਲ ਸੈਟਰਡੇ ਸੰਡੇ, ਕਿ ਆਪਾਂ ਟੈਲੀਫੋਨਿਕਲੀ ਗੱਲ ਕਰਿਆ ਕਰਾਂਗੇ।
ਨਹੀਂ, ਇਹਦੇ 'ਚ ਸਵਾਲ ਇਹ ਹੈ ਕਿ ਟੈਲੀਫੋਨ ਦੇ ਟਾਈਮ ਦਾ ਆਪਣਾ ਫਰਕ ਹੈ
ਹਾਂ
ਯਾ
ਹਾਂ,
ਬਾਹਰਲੇ ਮੁਲਕ ਦਾ ਔਰ ਇੱਧਰ ਦਾ, ਜਾਂ ਕੋਈ ਇਹੋ ਜਿਹਾ ਸਿਸਟਮ ਹੈਗਾ ਕਿ ਉਹ ਤੁਹਾਨੂੰ WhatsApp ਤੇ ਕਿਤੇ ਮੈਸੇਜ ਛੱਡ ਦੇਣ, ਆਪਦਾ ਫੋਨ ਨੰਬਰ ਛੱਡ ਦੇਣ ਤੇ ਸੰਪਰਕ ਕਰ ਸਕਦੇ?
ਡਿਫਰੈਂਟ ਟਾਈਮ ਜ਼ੋਨ।
ਸਿਸਟਮ ਇਹੀ ਹੈ ਜੀ, ਜਿਵੇਂ ਨਾ ਮੇਰਾ ਨੰਬਰ ਹੁੰਦਾ ਲੋਕਾਂ ਕੋਲੇ, WhatsApp number ਹੁੰਦਾ, ਤੇ ਉਹ ਨੰਬਰ 'ਤੇ ਉਹ ਮੈਸੇਜ ਪਾ ਦਿੰਦੇ ਆ ਵੀ ਗੋਇਲ ਸਾਹਿਬ ਇੱਦਾਂ ਇੱਦਾਂ ਆਪਾਂ ਗੱਲ ਕਰਨੀ ਹੈ, ਤੇ ਫਿਰ ਮੈਂ ਉਹਨਾਂ ਨੂੰ ਲਿਖ ਦਿੰਦਾ, ਜਿਵੇਂ ਕੈਨੇਡਾ ਵਿੱਚ ਹੈਗੇ ਆ, ਯੂ ਐਸ ਏ, ਵੀ ਸਵੇਰੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਆਪਾਂ ਗੱਲ ਕਰੋ, ਉਹਨਾਂ ਕੋਲੇ ਰਾਤ ਦਾ ਟਾਈਮ ਹੁੰਦਾ।
ਹਾਂਜੀ, ਇੰਡੀਆ ਉਹਨਾਂ ਦਾ ਰਾਤ ਦਾ ਟਾਈਮ,
ਤੇ ਜਦੋਂ ਮੈਂ ਕਹਿੰਦਾ ਰਾਤੀ ਮੈਨੂੰ ਤੁਸੀਂ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਗੱਲ ਕਰ ਲਓ, ਤਾਂ ਉਹਨਾਂ ਕੋਲੇ ਮਾਰਨਿੰਗ ਹੁੰਦੀ ਆ,
ਜੀ।
ਮਾਰਨਿੰਗ ਦਾ ਟਾਈਮ।
ਤਾਂ ਉਸ ਟਾਈਮ ਉਹ ਮੈਨੂੰ ਗੁੱਡ ਮਾਰਨਿੰਗ ਕਰਦੇ ਹੁੰਦੇ ਆ, ਮੈਂ ਉਹਨਾਂ ਨੂੰ ਗੁੱਡ ਈਵਨਿੰਗ ਕਰਦਾ ਹੁੰਦਾ, ਤੇ ਫਰਕ ਇੰਨਾ ਕੀ ਹੁੰਦਾ।
Good evening.
ਤਾਂ ਨਹੀਂ ਹੋ ਸਕਦਾ ਵੀ ਤੁਸੀਂ ਉੱਥੇ ਚੱਕਰ ਮਾਰ ਦਿਓ ਇੱਕ ਅਮਰੀਕਾ ਤੇ
ਹਾਂ,
ਹਾਂ, ਇਹ ਵੀ ਬਹੁਤ
ਕੈਨੇਡਾ ਦੇ ਵਿੱਚ,
ਇਹ
ਵਧੀਆ ਗੱਲ ਆ।
ਉੱਥੇ ਕੁਝ
ਸਵਾਲ ਮੈਂ ਕਈ ਵਾਰ ਕੀਤਾ ਪਹਿਲਾਂ,
ਹਾਂ, ਸਹੀ
ਹਾਂ,
ਕੋਈ ਪ੍ਰੋਗਰਾਮ ਰੱਖਿਆ ਜਾਵੇ ਏਦਾਂ ਦਾ, ਉੱਥੇ ਗੱਲਾਂ ਵੀ ਹੋਣ, ਗੀਤ
ਹੈ। ਉੱਥੇ
ਅਵੇਅਰ ਕਰੋ।
ਵੀ ਹੋਣ ਤੇ
ਹਾਂ, ਉਹ ਲੋਕੀ ਲੈ ਵੀ
ਅਸੀਂ ਲੈ ਜਾਂਗੇ ਤੁਹਾਨੂੰ।
ਤੁਹਾ ਤੁਹਾਡੀਆਂ
ਮੈਂ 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 ਤੁਹਾਡੇ ਨਾਲ ਤਾਂ ਜਾ ਸਕਦਾ ਜੀ। ਦੇਖੋ ਪਤਾ ਕੀ ਆ,
ਮੈਡੀਸਿਨ ਵੀ ਪਹੁੰਚ ਜਾਣਗੀਆਂ।
ਮੈਡੀਸਨ ਵੀ ਪਹੁੰਚ ਜਾਣਗੀਆਂ।
ਮੈਂ ਦੋ ਦੋ ਤਿੰਨ ਵਾਰੀ ਮੇਰਾ ਵੀਜ਼ਾ ਵੂਜ਼ਾ ਲੱਗ ਚੁੱਕਿਆ, ਮੈਂ ਫਿਰ ਇੱਥੋਂ ਫਿਰ ਹੋ ਜਾਂਦਾ ਵੀ ਜੇ ਪੰਦਰਾਂ ਦਿਨ ਇੱਥੇ ਵਾਲਿਆਂ ਨੂੰ ਛੱਡ ਗਏ, ਉੱਥੇ ਕੀ ਬਣੂ ਤਾਂ ਇੱਥੇ ਕੀ ਬਣੂ।
ਜੀ। ਕਿਉਂਕਿ ਮੈਨੂੰ
ਨਹੀਂ, ਅੱਜ ਕੱਲ੍ਹ ਤਾਂ ਬਣ
ਤੇ
ਲੱਗਦਾ ਹੈ ਵੀ ਹਾਂਜੀ।
ਨਹੀਂ ਜਾਂਦਾ ਕਲੋਨ ਜਿਹੜਾ ਹੁੰਦਾ
ਹਾਂ, ਨਹੀਂ ਉਹ ਕਲੋਨ ਬਣ ਗਿਆ ਜੀ, ਮੈਂ ਤੁਹਾਨੂੰ ਦੱਸਾਂ, ਬਾਬਾ ਜੀ ਨੇ ਬਣਾਤਾ।
ਬਣ ਗਿਆ। ਅੱਛਾ, ਵਾਹ ਵਾਹ
ਆਪਣੀ ਬੇਟੀ ਬੀ ਐਮ ਐਸ ਕਰਕੇ ਐਜ ਏ
ਹਾਂ,
ਜੀ।
ਡਾਕਟਰ ਕਲੀਨਿਕ ਸੰਭਾਲ ਰਹੀ ਹੈ, ਔਰ ਮੈਂ ਦੇਖ ਰਿਹਾ ਕਿ ਲੋਕ ਮੇਰੇ ਤੋਂ ਜ਼ਿਆਦਾ ਉਹਦੇ ਤੋਂ ਸੈਟੀਸਫਾਈਡ ਨੇ, ਕਿਉਂਕਿ ਨਿਊ ਜਨਰੇਸ਼ਨ
ਪੂਰਾ ਬਰਾਬਰ ਕੰਮ ਕਰਦੀ ਆ ਉਹ
ਬਰਾਬਰ ਹੈ।
ਨਿਊ
ਵਾਹ,
ਪੂਰਾ।
ਜਨਰੇਸ਼ਨ ਆ। ਉਹ ਮੈਡਮ ਨਾਲ ਤਾਂ ਗੱਲ ਹੁੰਦੀ ਰਹਿੰਦੀ ਆ, ਉਹ ਮੈਨੂੰ ਦੱਸਦੀ ਰਹਿੰਦੀ ਆ, ਹਾਂ ਵੀ ਵੀ ਆਹ ਨੂਰੀ ਮੈਡਮ ਦਾ ਪੇਸ਼ੈਂਟ ਹੈ ਪਾਪਾ।
ਹਾਂਜੀ ਹਾਂਜੀ, ਮੈਂ ਸਾਰੇ ਪੇਸ਼ੈਂਟ ਉਹਨਾਂ ਕੋਲੇ ਭੇਜਦੀ ਹੁੰਦੀ ਆ।
ਮੈਂ ਕਿਹਾ ਇਹਨਾਂ ਤੋਂ ਥੋੜ੍ਹੇ ਜਿਹੇ ਪੈਸੇ ਵੱਧ ਲੈ ਲਿਓ ਪੁੱਤ।
ਕਲੀਨਿਕ ਕਿੱਥੇ ਹੈ?
ਲੈ,
ਜਿਹੜੀ ਤੁਸੀਂ ਜੱਗੀ ਜੀ ਨੇ ਗੱਲ ਕੀਤੀ ਨਾ ਫੋਰਨ ਕੰਟਰੀ ਦੀ, ਮੇਰਾ ਵੀ ਕਾਫੀ ਚੱਕਰ ਲੱਗਦੇ ਰਹਿੰਦੇ ਆ ਤੇ ਸਾਡੇ ਜਿਹੜੇ ਪੰਜਾਬੀ ਬਾਹਰ ਵਸਦੇ ਨਹੀਂ ਇਕੱਲੇ, ਗੋਰੇ ਵੀ
ਹੂੰ
ਗੋਰੇ ਵੀ
ਹੂੰ
ਜੀ।
ਜਿੰਨੀ ਤੇਜ਼ੀ ਨਾਲ ਆਯੁਰਵੈਦਿਕ ਤੇ ਇੰਡੀਅਨ ਆਪਣੇ ਪੰਜਾਬ ਦੀ ਥੈਰੇਪੀ ਨੂੰ ਅਡਾਪਟ ਕਰ ਰਹੇ ਆ, ਉਹਨਾਂ ਦੀ ਇੰਨੀ ਕੁ ਮਤਲਬ ਇਹ 'ਚ ਆਸਥਾ ਬਣ ਗਈ।
ਹੂੰ
ਤੁਸੀਂ ਜਾ ਕੇ ਦੇਖੋ ਰਿਸ਼ੀਕੇਸ਼ ਭਰੇ ਪਏ ਹੁੰਦੇ ਆ
ਬਿਲਕੁਲ, ਮੈਡੀਟੇਸ਼ਨ ਵੀ ਕਰਨ ਆਉਂਦੇ ਨੇ
ਭਰੇ
ਮੈਡੀਟੇਸ਼ਨ
ਇੱਥੇ, ਦਵਾਈਆਂ ਵੀ
ਪਏ ਆ ਗੋਰੇ,
ਗੋਰਿਆਂ
ਗੋਰਿਆਂ ਨਾਲ ਹੀ।
ਇੱਥੋਂ ਦੀਆਂ।
ਦੇ ਗੋਰਿਆਂ ਦੇ ਫੋਨ ਆਉਂਦੇ ਆ ਜੀ, ਉਹ ਪਤਾ ਕੀ
ਯੈਸ,
ਹਾਂਜੀ,
ਕਹਿਣਗੇ ਗੱਲ ਕਰਦੇ ਕਰਦੇ, ਭੌਂਖੜਾ ਭੌਂਕੜਾ ਚਾਹੀਏ, ਉਹ ਭਖੜੇ ਨੂੰ ਕਹਿੰਦੇ
ਦੇਖੋ ਭਖੜੇ ਨੂੰ।
ਪਖੜਾ।
ਹਾਂ।
ਹਾਂ, ਆਸ਼ਾ ਗੰਦਾ, ਉਹ ਮਤਲਬ ਬੋਲਦੇ ਆ
ਹਾਂ, ਅਸ਼ਵਗੰਧਾ।
ਯਾ
ਸ਼ਤਾਵਰਾ, ਮਤਲਬ ਉਹ ਉਹਨਾਂ ਨੂੰ ਆਪਣੀਆਂ ਜੜੀ ਬੂਟਿਆਂ ਦੇ ਨਾਮ ਪਤਾ ਲੱਗ ਗਏ,
ਹਾਂਜੀ
ਹਾਂਜੀ
ਹਾਂ,
ਹੈ ਨਾ।
ਹਾਂਜੀ ਹਾਂਜੀ, ਇਹਦਾ ਮਤਲਬ ਆਪਣੇ ਪ੍ਰੋਗਰਾਮ ਦੇਖਦੇ ਨੇ,
ਤੇ ਮਤਲਬ ਹਾਂ,
ਵੀ ਸਿਰਫ ਨਸ਼ਾ
ਆਪਣੀਆਂ ਸਰਚ ਕਰਦੇ ਨੇ।
ਮੈਂ ਕਹਿੰਦਾ ਜੀ ਹਾਂ
ਛੱਡਣਾ ਇੱਕ ਠੀਕ ਹੈ, ਛੱਡ ਲਿਆ, ਪਰ ਉਸ ਤੋਂ ਬਾਅਦ ਜਿਹੜੀ ਬਾਡੀ ਨੂੰ ਆਪਾਂ ਤਾਕਤ ਰਿਕਵਰ ਕਰਨੀ ਹੈ, ਤੇ ਮੈਨੂੰ ਲੱਗਦਾ ਵੀ ਉਹ ਇਹਨਾਂ ਦੇ ਕੋਲੇ ਬਹੁਤ ਵਧੀਆ ਚੀਜ਼ ਜਿਹੜੀ ਆ ਤੁਸੀਂ ਇਹ ਨਾ ਸ਼ੁਰੂ
ਹਾਂ ਹਾਂ,
ਸਾਰਾ
ਕੀਤੀ ਆ
ਇਹ ਨਾਲ
ਇਹ
ਤੇ ਅਸੀਂ
ਦਿੰਦੇ ਆ ਜੀ ਅਸੀਂ।
ਰੀਚਾਰਜ ਕਰਦੀ ਹੈ
ਹਾਂ,
ਰੀਚਾਰਜ ਕਰਦੀ ਆ।
ਸੈੱਲ ਤੁਹਾਡੇ, ਜਿਹੜੀਆਂ ਚੀਜ਼ਾਂ ਦੱਸੀਆਂ ਇਹਨਾਂ ਨੇ, ਅਸ਼ਵਗੰਧਾ ਦੀ ਇੱਕ ਇਹਨਾਂ ਨੇ।
ਹਾਂਜੀ।
ਇੱਕ ਨਾ ਬੜੀ ਗੱਲ ਹੈ ਮੈਂ ਤੁਹਾਨੂੰ ਦੱਸਦਾ, ਨਸ਼ਾ ਛੱਡਣ ਜਦੋਂ ਬੰਦਾ ਆਉਂਦਾ ਨਾ ਸ਼ਰਮਾ ਜੀ, ਉਹ ਮੈਨੂੰ ਕਹਿੰਦਾ ਵੀ ਗੋਇਲ ਸਾਹਿਬ ਛੁਡਾ ਦਿਓ, ਛੱਡਣ ਨੂੰ ਮੈਂ ਤਿਆਰ ਹਾਂ। ਪਹਿਲਾਂ ਤਾਂ ਪੂਰਾ ਆਕੜਿਆ ਹੁੰਦਾ, ਜਦੋਂ ਉਹਨੂੰ ਮੈਂ ਸਾਰੀ ਚੀਜ਼ ਸਮਝਾਉਣਾ, ਉਹਨੂੰ ਚੈਪਟਰ ਸਮਝ ਆ ਜਾਂਦਾ ਵੀ ਇਹ ਬੰਦਾ ਛੁਡਾ ਦੂ,
ਜੀ।
ਜੀ,
ਹੂੰ।
ਗੱਲਬਾਤ ਉਹਨੂੰ ਸਮਝ ਆ ਜਾਂਦੀ ਹੈ ਵੀ ਇਹ ਛੁਡਾਊਗਾ ਬੰਦਾ, ਇਹ ਗੱਲ ਠੀਕ ਕਰ ਰਿਹਾ। ਤੇ ਫਿਰ ਉਹ ਕਹਿੰਦਾ ਵੀ ਗੋਇਲ ਸਾਹਿਬ ਛੱਡ ਤਾਂ ਦਈਏ, ਜਿਹੜੀ ਮੇਰੀ ਬੈੱਡ ਲਾਈਫ ਆ ਉਹ ਖਰਾਬ ਹੁੰਦੀ ਆ, ਮੇਰੀ ਜਿਹੜੀ ਮੈਰਿਡ ਲਾਈਫ ਆ ਉੱਥੇ ਮੈਨੂੰ ਕਮਜ਼ੋਰੀ ਆ ਜਾਂਦੀ ਆ।
ਹੂੰ
ਤਾਂ ਉਹਦੇ ਵਾਸਤੇ ਅਸੀਂ ਸਪੈਸ਼ਲ ਪਹਿਲਾਂ ਇੰਤਜ਼ਾਮ ਰੱਖਿਆ
ਜੀ।
ਜੀ,
ਵੀ ਨਾ ਕੋਈ ਸਰੀਰਕ ਤੋੜ, ਨਾ ਮਾਨਸਿਕ ਤੋੜ ਲੱਗਣੀ ਹੈ, ਨਾ ਕੋਈ ਰਾਤ ਨੀਂਦ ਬਹੁਤ ਵਧੀਆ ਆਊਗੀ, ਫਿਜ਼ੀਕਲ ਜਿਹੜੀ ਤੁਹਾਡੀ ਵੀਕਨੈਸ ਆ ਉਹਦੇ ਵਿੱਚ ਇੱਕ ਰੱਤੀ ਭਰ ਵੀ ਫਰਕ ਨਹੀਂ ਪਊਗਾ।
ਨਾ ਫਿਜ਼ੀਕਲੀ ਕੋਈ ਵੀ। ਹਾਂਜੀ
ਉਹਦੇ ਲਈ ਸਾਨੂੰ ਦੇਣਾ ਪੈਂਦਾ, ਜਿਵੇਂ ਗੱਭਰੂ ਪਾਊਡਰ ਹੋ ਗਿਆ ਉਹ ਦੇਤਾ, ਨਾਲ ਉਹਦੇ ਅਸੀਂ ਇੱਕ ਐਕਸ ਪਲੱਸ ਗੋਲਡ ਕੈਪਸੂਲ ਬਣਾਇਆ।
ਐਕਸ ਪਲੱਸ ਗੋਲਡ ਜਿਹੜਾ ਕੈਪਸੂਲ ਹੈ ਸ਼ਰਮਾ ਜੀ, ਉਹ ਬੰਦਾ ਡੇ ਵਨ ਤੋਂ ਹੀ ਐਕਟਿਵ ਹੋ ਜਾਂਦਾ, ਜਿੰਨਾ ਮਰਜ਼ੀ ਡੈੱਡ ਹੋਵੇ। ਜਿਵੇਂ ਕਹਿੰਦੇ ਕਈਆਂ ਦੀ ਪੰਜਾਹ ਸਾਲ ਦੀ ਉਮਰ ਹੋ ਗਈ, ਸੱਠ ਸਾਲ ਦੀ ਉਮਰ ਹੋ ਗਈ, ਕਈ ਲੋਕ ਬਹੁਤ ਦੂਰ ਰਹਿੰਦੇ ਨੇ ਆਪਣੀ ਫੈਮਿਲੀ ਤੋਂ ਵੀ, ਤਾਂ ਉਹਦੇ ਕਰਕੇ ਵੀ ਤਾਂ ਉਹ ਚੀਜ਼ ਜਿਹੜੀ ਆ ਉਹ ਬਾਡੀ ਨੂੰ ਐਨਰਜੀ ਦੇ ਦਿੰਦੀ ਆ। ਜਿਵੇਂ ਮੰਨ ਲਓ ਕੋਈ ਬੰਦਾ ਉਹਨੂੰ ਡੇਲੀ ਵੀ ਖਾ ਲਵੇ ਨਾ, ਚਾਹੇ ਸਾਲੋਂ ਸਾਲ ਖਾ ਲਵੇ, ਉਹ ਇੱਕ ਬਾਡੀ ਦਾ ਐਨਰਜੈਟਿਕ ਟੌਨਿਕ ਵੀ ਆ, ਤਾਂ ਉਹਦੇ ਕਰਕੇ ਫਿਰ ਉਹ ਸਰੀਰ ਡੋਲਦਾ ਹੀ ਨਹੀਂ ਨਸ਼ਾ ਛੱਡਣ ਚ।
ਜਿਹੜਾ ਤੁਸੀਂ ਦੱਸਿਆ ਸੀਗਾ ਇੱਕ ਐਪੀਸੋਡ ਦੇ ਵਿੱਚ ਦੱਸਿਆ ਸੀ ਸ਼ਿਲਾਜੀਤ ਦਾ, ਜਿਹਦੇ ਵਿੱਚ ਅਸ਼ਵਗੰਧਾ, ਸ਼ਤਾਵਰੀ, ਸਫੇਦ ਮੁਸਲੀ, ਇਹ ਸਾਰੀਆਂ ਚੀਜ਼ਾਂ ਸੀਗੀਆਂ, ਇਹ ਵੀ ਕਿਆ ਉਹਨਾਂ ਵਾਸਤੇ ਵਧੀਆ ਇਫੈਕਟ ਦੇਗੀ?
ਬਹੁਤ ਬਹੁਤ ਗੁੱਡ ਇਫੈਕਟ ਹੈ, ਕਿਉਂਕਿ ਨਸ਼ਾ ਜਿਹੜਾ ਨਾ ਜੀ ਉਹ ਅੰਦਰੋਂ ਚੂਸ ਦਿੰਦਾ ਇਨਸਾਨ ਨੂੰ।
ਹਾਂਜੀ,
ਉਹ 'ਚ ਬਚਦਾ ਹੀ ਕੱਖ ਨਹੀਂ। ਜਿਉਂਦੇ ਬਸਦੇ ਰਹੋ ਜੀ, ਚੜ੍ਹਦੀ ਕਲਾ ਚ ਰਹੋ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਉਹ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ,
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਉਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਦਾਦਾ
ਬੱਲੇ ਬੱਲੇ ਬੱਲੇ, ਆ ਜਾ ਭੰਗੜਾ ਪਾਈਏ ਪੁੱਤ, ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਬਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆਹ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।